ਆ ਬਾਈ, ਇੱਥੋਂ ਜਿਵੇਂ ਤੁਸੀਂ 20-20 ਕਿਲੋ ਦੇ ਆਪਣੇ 20-20 ਪੀਸਾਂ ਦੇ ਤੁਸੀਂ ਆ ਬਾਈ ਹੋਣੀ ਪੈਕ ਕਰੀ ਜਾਂਦੇ ਆ। ਵੇਖ ਲਓ, ਆਹੀ ਆਹ ਜਿਹੜੇ ਗੱਟੇ 'ਚ ਆਪਣੇ ਜਾਣੇ ਆ ਉੱਥੇ 20-20 ਪੀਸਾਂ ਦੇ ਬਾਈ। ਇੱਕ ਕਿੰਨੇ ਦਾ ਪੂਰਾ ਪੈ ਗਿਆ? 6 ਦੂਣੀ 1200।
1200 का ਪੈ ਗਿਆ ਇਕੱਠੇ, 20 का ਫੜ।
ਲੈ ਵੀ ਇੱਧਰ ਡਰੈਗਨ ਫਰੂਟ ਤੇ ਖੜੇ ਸੀ ਆਪਾਂ। ਡਰੈਗਨ ਫਰੂਟ ਦਾ ਰੇਟ ਬਾਈ, ਲੋਕਲ ਡਰੈਗਨ ਫਰੂਟ ਬੰਦ ਹੋ ਗਿਆ ਜੀ ਹੁਣ?
ਲੋਕਲ ਆ ਰਿਹਾ ਵੀਰੇ, ਮੌਸਮ ਕਰਕੇ ਪੱਕ ਨਹੀਂ ਰਿਹਾ ਹਲੇ।
ਅੱਛਾ, ਮੌਸਮ ਕਰਕੇ ਹਲੇ ਪੱਕ ਨਹੀਂ ਰਿਹਾ, ਪੱਕੂ। ਆਹ ਵੇਖੋ, ਮੌਸਮੀਆਂ ਦੀਆਂ ਗੱਡੀਆਂ ਲੋਡ ਹੋ ਕੇ ਤੁਹਾਨੂੰ ਵਿਖਾਉਣੇ ਆ ਵੀ ਆਹ ਗੱਡੀ ਲੋਡ ਹੋ ਕੇ ਆਈ ਆ ਬਾਈ ਹੁਣ, ਆਹ ਗੱਡੀ ਲੋਡ ਹੋ ਕੇ ਆਈ ਆ ਮੌਸਮ। ਬਾਈ ਕੀ ਹਾਲ ਆ? ਵਧੀਆ ਹੈ। ਲੈ ਬਾਈ, ਇਹ ਕਿੱਥੋਂ ਕਿੱਥੋਂ ਆਈ ਬਾਈ ਗੱਡੀ ਆਪਣੀ? ਦਿੱਲੀ ਤੋਂ। ਲੈ ਬਾਈ, 38 ਨੰਬਰ ਦੁਕਾਨ ਤੇ ਖੜੇ ਤੇ ਬੋਲੀ ਲਾਈ ਜਾਂਦੇ ਆ ਸੇਠ ਸਾਹਿਬ ਹੋਣੀ। ਤੇ ਦੇਖਦੇ ਆ ਵੈਸੇ ਆਪਾਂ ਅੱਜ ਦਾ ਰੇਟ ਜਿਹੜਾ ਖੰਨੇ ਮੰਡੀ ਦਾ ਕੀ ਕੀ ਪਟਾਕੇ ਪੈਂਦੇ ਜੀ। ਇਹ ਸੇਬ
100 ਵੇਚਦੇ ਨੇ, ਅਸੀਂ 40 ਰੁਪਏ ਵੇਚਣਾ।
ਅੱਛਾ ਅੱਛਾ, ਇੰਨਾ ਇੰਨਾ ਫਰਕ ਨਿਕਲੂਗਾ।
40 ਰੁਪਏ ਵੇਚਣਾ।
ਇਹ 100 ਵੇਚਦੇ ਨੇ, ਤੁਸੀਂ 40 ਵੇਚਣਾ। ਪੱਕੀ ਗੱਲ ਆ, ਇੰਨਾ ਇੰਨਾ ਫਰਕ ਕਾਹਤੋਂ ਹੈ?
ਪੁੱਛ ਲਾ ਦੇ ਪਰ ਨਹੀਂ ਤਾਂ ਭੱਜ ਲਿਆ।
ਇਹ ਭਾਈ ਦਾ ਹਾਂ, ਇਹ ਕਹਿੰਦੇ ਬਾਗਰਾਜ ਜੇ।
ਇਹ 1000 ਰੁਪਏ ਦੀ ਪੈਂਦੀ ਹੈ ਜੀ, 24 ਪੀਸ ਹੁੰਦੇ ਨੇ ਜੀ।
ਇਹ 1000 ਰੁਪਏ ਦੀ ਪੈਂਦੀ ਹੈ, 24 ਪੀਸ ਹੁੰਦੇ ਆ ਬਾਈ।
ਇਹ ਨਿਊਜ਼ੀਲੈਂਡ ਵਾਲੀ ਹੈ, ਲੋਕਲ ਨਹੀਂ ਹੈਗੀ ਜੀ, ਬਾਹਰ ਦੀ ਹੈ ਜੀ।
ਇਹ ਨਿਊਜ਼ੀਲੈਂਡ ਪਰੀ ਜੈਸਪਰੀ, ਬਾਕੀ ਜਿੱਥੇ ਜੈਸਪਰੀ ਲਿਖ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਤੇ ਮੈਂ Mahanveer Singh Dhillon ਬਾਈ, ਹਨਾ। ਅੱਗੇ ਕੋਟਕਪੂਰਾ ਮੰਡੀ ਦੀ ਵੀਡੀਓ ਆਉਂਦੀ ਹੁੰਦੀ। ਅੱਜ ਤਕਰੀਬਨ ਜਿਹੜੀ ਤਰੀਕ ਆ ਬਾਈ 16 ਸਤੰਬਰ 2025 ਆ। ਖੰਨੇ ਮੰਡੀ ਦੇ ਵਿੱਚ ਖੜੇ ਆ, ਕੁਰਬਲ ਕੁਰਬਲ ਹੋਈ ਜਾਂਦੀ ਹੈ। ਇੱਧਰ ਭਾਈ ਨੇ ਖੜੇ। ਬਾਈ ਕੀ ਹਾਲ ਚਾਲ ਭਰਾ, ਠੀਕ ਹੈ ਜੀ?
ਐਨ ਵਧੀਆ ਵਧੀਆ।
ਕਿਹੜਾ ਪਿੰਡ ਆ ਗਿਆ ਬਾਈ ਆਪਣਾ?
ਭਾਗਸੋਂ ਵੀਰੇ।
ਭਾਗਸੋਂ। ਕੀ ਬਾਈ ਮਾਲ ਸ਼ਾਲ ਵੇਚਦੇ ਆ ਕਿ ਲੈ ਕੇ ਆਉਂਦੇ ਇੱਥੇ?
ਲੈ ਕੇ ਜਾਂਦੇ ਆ ਵੀਰੇ ਉਰੋਂ ਖਰੀਦ ਕੇ ਵੇਚਣ ਵਾਸਤੇ।
ਲੈ ਕੇ ਜਾਂਦੇ ਆ ਠੀਕ ਹੈ ਬਾਈ। ਤੇ ਅੱਗੇ ਨਾਲੋਂ ਬਾਈ ਤੇਜ਼ੀ ਆਈ ਹੈ ਤੇ ਮੰਦੀ ਆਈ ਅਸਲ ਦੇ ਵਿੱਚ?
ਬਸ ਚੱਲੀ ਜਾਂਦਾ ਵੀਰੇ, ਤੇਜ਼ੀ ਮੰਦੀ ਸਭ ਦੇਖਣਾ ਪੈਂਦਾ। ਜੇ ਤੇਜ਼ੀ ਮੰਡੀ 'ਚ ਫਿਰ ਅੱਗੇ ਸੇਬ ਬਹੁਤ ਆਉਂਦਾ।
ਹਾਂ, ਸੇ ਬਹੁਤ ਆਉਂਦਾ ਮੰਡੀ ਦੇ ਵਿੱਚ ਨਾ, ਸੇ ਦਾ ਸੀਜ਼ਨ ਚੱਲੀ ਜਾਂਦਾ ਬਾਈ। ਇੱਥੋਂ ਤੁਹਾਨੂੰ ਮਤਲਬ ਕਿ 300 400 ਤੋਂ ਪੇਟੀ ਸ਼ੁਰੂ ਹੋ ਕੇ ਪਤਾ ਨਹੀਂ 15 1500 ਵਾਲੀ ਪੇਟੀ ਵੀ ਜਿਹੜੀ ਮਿਲ ਜਾਣੀ ਹੈ ਬਾਈ, ਹਨਾ। ਅੱਡੋ ਅੱਡ ਜਿੰਨਾ ਕੁ ਗੁੜ ਪਾਵਾਂਗੇ ਓਨਾ ਕੁ ਮਿੱਠਾ ਬਾਈ, ਹਨਾ। ਹੋਰ ਭਰਾ ਠੀਕ ਹੈ ਜੀ?
ਐਨ ਵਧੀਆ।
ਲੈ ਬਾਈ, ਬਾਕੀ ਅੰਦਰ ਆਪਾਂ ਤੁਹਾਨੂੰ ਪੇਟੀਆਂ ਦੇ ਰੇਟ, ਜੇ ਮਾਲ ਤੁਹਾਨੂੰ ਇਕੱਠਾ ਲੈਣਾ ਪੈਂਦਾ। ਇੱਕ ਗੱਲ ਸੁਣ ਲਓ ਮੇਰਾ ਵੀਰ ਭਰਾ, ਜਿਵੇਂ ਆਹ ਪੇਟੀ ਪਈ ਆ ਬਾਈ, ਇਹ ਇਕੱਠੀ ਦਾ ਰੇਟ ਦੱਸਾਂਗੇ ਨਾ। ਜਿਵੇਂ ਆਹ ਪੇਟੀ ਪਈ ਆ, ਇਹਦਾ ਇਕੱਠੀ ਦਾ ਰੇਟ, ਕਿਲੋ ਦਾ ਰੇਟ ਜਿਹੜਾ ਹੋਰ ਹੁੰਦਾ ਗਾ, ਕਿਉਂਕਿ ਵੀਰ ਭਰਾ ਮਿਹਨਤ ਕਰਦੇ ਆ, ਪਿੰਡਾਂ 'ਚ ਜਾਂਦੇ ਆ, ਆਪਣੇ ਵੀ ਇਹ ਭਰਾ ਆ ਗਏ ਨਾਲ, ਪਸੀਨੋ ਪਸੀਨੇ ਹੋ ਜਾਂਦੇ ਆ ਹੱਥਾਂ ਤੱਕ, ਮਿਹਨਤ ਲੱਗਦੀ ਹੈ ਭਰਾ। ਉਦੋਂ ਦੁੱਖ ਹੁੰਦਾ ਜਦੋਂ ਅਗਲਾ ਰੇਟ ਘਟਾਉਂਦਾ, ਜਦੋਂ ਅਗਲਾ ਕਹਿੰਦਾ ਯਾਰ ਬਾਈ ਤੁਸੀਂ ਤਾਂ ਰੇਟ ਹੀ ਬਹੁਤ ਲਾਈ ਜਾਂਦੇ ਹੋ, ਕਿ ਨਹੀਂ ਹੈ ਭਰਾ?
ਮਿਹਨਤ ਕਰਨੀ ਪੈਂਦੀ। ਹਾਂਜੀ, ਇਹ ਤਾਂ ਹੈ। ਹਾਂ ਹਾਂ, ਐਂ ਕਹਿੰਦੇ ਨੇ, ਸਹੀ ਗੱਲ।
ਆਪਾਂ ਮੰਡੀ ਦੇ ਵਿੱਚ ਇਹੀ ਵਿਖਾਉਣਾ ਵੀ ਚੀਜ਼ ਤੁਹਾਨੂੰ ਇੱਥੇ ਬਾਈ 300 ਵਾਲੀ ਵੀ ਮਿਲ ਜਾਣੀ ਹੈ ਤੇ 1500 ਵਾਲੀ ਵੀ ਮਿਲ ਜਾਣੀ ਹੈ, ਹਨਾ। ਤੇ ਅੱਡੋ ਅੱਡ ਜਿਵੇਂ ਆ ਗ੍ਰੀਨ ਐਪਲ ਪਿਆ ਬਈ, ਇਹਦਾ ਵੀ ਰੇਟ ਬਾਈਆਂ ਤੋਂ ਪੁੱਛਾਂਗੇ ਕੀ ਰੇਟ, ਸਾਰੇ ਪੇਟੀ ਦਾ ਰੇਟ। ਇਹਦੇ ਚ ਬਾਈ ਹੋਊਗਾ 15 15 ਕਿਲੋ ਵਜਨ ਜਿਵੇਂ 20 20 ਕਿਲੋ 25।
ਨਾ ਨਾ, 20 20 ਕਿਲੋ, 25 25 ਕਿਲੋ weight ਹੁੰਦਾ, ਵੱਡੀ ਪੇਟੀਆਂ ਨੇ ਵੀਰੇ।
ਹਾਂ, ਤੇ ਕਈ ਵਾਰੀ ਬਈ ਨਹੀਂ ਵੀ ਵਿਕਦਾ ਤੁਹਾਨੂੰ ਮਾਲ ਯਾਰ, ਪੱਲੇ ਵੀ ਪੈ ਜਾਂਦਾ, ਹਨਾ।
ਪੱਲੇ ਵੀ ਪੈ ਜਾਂਦਾ ਵੀਰੇ, ਕੱਢਣਾ ਪੈਂਦਾ, ਕੱਚਾ ਗੋੜ ਆ ਇਹ ਵੀਰੇ, ਕੱਢਣਾ ਪੈਂਦਾ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ ਬਾਈ। ਆ ਜਾਓ ਕਹਿੰਦੇ ਇੱਧਰ ਸੇਠਾਂ ਨਾਲ ਵੀ ਗੱਲਬਾਤ ਕਰਦੇ, ਇੱਧਰ ਉਹ ਬੋਲੀ ਲੱਗੀ ਜਾਂਦੀ ਸਾਹਮਣੇ ਜਿਵੇਂ। ਠੀਕ ਆ ਬਾਈ ਜੀ, ਓਕੇ ਭਰਾ। ਲਓ ਬਾਈ, ਆ ਜਾਓ ਕਹਿੰਦੇ ਅੱਗੇ ਚੱਲਦੇ ਆ। ਜਿਹੜੇ ਹੋਰ ਮਿੱਤਰੋ ਰੇਟ ਤੁਹਾਨੂੰ ਵਿਖਾਉਣ ਲੱਗੇ ਜੀ। ਮੌਸਮੀ ਦੇ ਗੱਟੇ ਕੀ ਕੀ ਰੇਟ ਵਿਕੀ ਜਾਂਦੇ ਆ, ਸਿਆਂ ਦੇ ਗੱਟੇ ਕੀ ਕੀ ਰੇਟ ਵਿਕੀ ਜਾਂਦੇ। ਵੇਖੀ ਭਰਾ, ਸਿਆਂ ਦਾ ਰੇਟ ਕੀ ਕੀ ਚੱਲੀ ਜਾਂਦਾ ਇੱਧਰ। ਇੱਧਰ ਜਿਵੇਂ ਅਨਾਨਾਸ ਪਏ ਆ ਬਾਈ, ਅਨਾਨਾਸ ਦਾ ਰੇਟ ਵੀ ਤੁਹਾਨੂੰ ਵਿਖਾਵਾਂਗੇ ਜਿਹੜਾ ਕੀ ਕੀ ਚੱਲੀ ਜਾਂਦਾ ਨਾ। ਇੱਧਰ ਨਾਰ ਪਏ ਆ ਬਾਈ, ਨਾਰ ਵੇਖੋ। ਇੱਧਰ ਕੀਵੀ ਕੀ ਹਾਲ ਆ ਬਾਈ, ਠੀਕ ਠਾਕ ਆ ਭਰਾ?
ਬਾਈ ਕੀ ਕੀ ਰੇਟ ਆ ਪੇਟੀ ਦਾ, ਨਾਰ ਦੀ ਦਾ?
ਅਨਾਰ ਬਾਊ ਜੀ ਸਾਡੇ ਕੋਲ 1000 ਰੁਪਏ ਤੋਂ ਲੈ ਕੇ ਜੀ 1500 ਤੱਕ ਪਿਆ ਜੀ ਅਨਾਰ।
1000 ਤੋਂ ਲੈ ਕੇ 1500, ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਬਾਈ।
ਬਹੁਤ ਜੀ, ਹਾਂਜੀ ਹਾਂਜੀ।
ਕਿਆ ਪਤਾ। ਆਪਣੀ ਦੁਕਾਨ ਦਾ ਨਾਮ ਕੀ ਹੈ? ਪਹਿਲਾਂ ਦੁਕਾਨ ਦਾ ਨਾਮ ਦੱਸ।
ਇੱਕ ਨੰਬਰ ਹੈ ਜੀ Manohar Lal and Sons.
Manohar Lal and Sons, ਇੱਕ ਨੰਬਰ ਤੇ ਖੜੇ ਆ ਬਾਈ। ਰੇਟ ਗਣਾਉਣ ਬਾਈ ਇੱਥੇ ਖੰਨੇ ਮੰਡੀ ਦੇ ਵਿੱਚ ਜਿਹੜਾ ਆਹ ਮਸੰਮੀ ਦਾ ਗੱਟਾ, ਇਹ ਕੀ ਰੇਟ ਆ ਆਹ ਵਾਲਾ?
ਇਹ 20 ਕਿਲੋ ਹੈ ਜੀ, ਇਹ 650 ਰੁਪਏ ਦਾ ਜੀ 20 ਕਿਲੋ ਜੀ।
ਹਾਂਜੀ, 650। ਟੌਪ ਦੀ ਕੁਆਲਿਟੀ ਵਾਲਾ ਕਿੰਨੇ ਦਾ ਮਿਲ ਜੂਗਾ?
ਹਾਂਜੀ ਹਾਂਜੀ, ਟੌਪ ਦੀ ਇਹ ਘੱਟੋ ਘੱਟ 750 ਰੁਪਏ ਦਾ ਜੀ।
ਟੌਪ 750, 650 ਤੋਂ ਲੈ ਕੇ 750 ਦਾ ਬਾਜ਼ਾਰ ਰੇਟ।
ਪੂਰੀ ਮਿੱਠੀ ਮੌਸਮੀ ਸਾਡੇ ਕੋਲ ਸਿਰਫ ਕੁਆਲਿਟੀ ਵਿਕਦੀ ਹੈ ਜੀ, ਇੱਕ ਨੰਬਰ ਦੁਕਾਨ ਮਸ਼ਹੂਰ ਹੈ ਜੀ ਇੱਥੇ।
ਇੱਕ ਨੰਬਰ ਦੁਕਾਨ ਮਸ਼ਹੂਰ ਆ ਬਾਈ। 650 ਤੋਂ ਲੈ ਕੇ 750 ਜਿਹੜਾ ਮਸੰਮੀ ਦਾ ਰੇਟ ਆ, 20 ਕਿਲੋ ਭਰਤੀ ਆ ਬਾਈ, ਹਨਾ? ਕੀਵੀ ਦਾ ਬਾਜ਼ਾਰ ਬਾਈ ਪੇਟੀ ਕਿੰਨੇ ਦੇ ਦੇਣੀ ਆ?
ਹਾਂਜੀ ਹਾਂਜੀ। ਕੀਵੀ ਬਾਊ ਜੀ ਇਹ ਵਾਲਾ ਜਿਹੜਾ ਇਹ ਲੋਕਲ ਨਹੀਂ ਹੈਗੀ, ਇਹ ਬਾਹਰ ਦੀ ਹੈ, ਕੀਵੀ ਮਿੱਠੀ ਹੁੰਦੀ ਹੈ। ਇਹ 30 ਰੁਪਏ ਪੀਸ ਪੈਂਦਾ ਜੀ ਆਪਾਂ ਨੂੰ।
ਸਹੀ ਹੈ ਜੀ। 30 ਰੁਪਈਏ ਦਾ ਇੱਕ ਪੀਸ ਪੈਂਦਾ ਬਾਈ। ਜਿੰਨੇ ਪੀਸ ਆ ਮਤਲਬ ਗਿਣ ਲਓ। ਕਿੰਨੇ ਕੁ ਪੀਸ ਹੋਣਗੇ ਬਾਈ, ਕਿੰਨੇ ਦਾਣੇ ਹੋਣਗੇ ਇਹਦੇ ਚ?
ਹਾਂਜੀ, ਇਹ ਘੱਟੋ ਘੱਟ 120 ਪੀਸ ਹੁੰਦੇ ਨੇ ਜੀ।
120 ਪੀਸ ਆ ਬਾਈ, ਲਾ ਲਓ ਜੇ ਹਿਸਾਬ ਕਰਦਾ ਕਿੰਨੇ ਕੁ ਦੀ ਬਹਿ ਜੂ ਇਹ? ਬਾਹਰੋਂ ਦੀ 36 ਤੇ 35 3600 ਦੀ ਬਹਿ ਗਈ ਬਾਈ, ਹਨਾ?
ਇਹ ਹਾਂਜੀ, ਇਹ ਮਤਲਬ ਬਈ 35 36 3600 ਰੁਪਏ ਪੈ ਜੂਗਾ ਜੀ।
ਲੈ ਬਾਈ, ਨਾਰ ਦਾ ਰੇਟ ਕਿੰਨਾ ਦਾ ਬਾਈ ਨੇ, ਕੀਵੀ ਦਾ ਕਿੰਨਾ ਦਾ?
ਇਹ ਨਿਊਜ਼ੀਲੈਂਡ ਵਾਲੀ ਹੈ ਜੀ ਕੀਵੀ।
ਠੀਕ ਹੈ, ਇਹਦਾ ਰੇਟ ਬਾਈ?
ਇਹ 1000 ਰੁਪਏ ਦੀ ਪੈਂਦੀ ਹੈ ਜੀ, 24 ਪੀਸ ਹੁੰਦੇ ਨੇ ਜੀ।
ਇਹ 1000 ਰੁਪਈਏ ਦੀ ਪੈਂਦੀ ਹੈ, 24 ਪੀਸ ਹੁੰਦੇ ਆ ਬਾਈ।
ਇਹ ਨਿਊਜ਼ੀਲੈਂਡ ਵਾਲੀ ਹੈ, ਲੋਕਲ ਨਹੀਂ ਹੈਗੀ ਜੀ, ਬਾਹਰ ਦੀ ਹੈ ਜੀ।
ਇਹ ਨਿਊਜ਼ੀਲੈਂਡ ਪਰੀ ਜੈਸਪਰੀ, ਬਾਕੀ ਜਿੱਥੇ ਜੈਸਪਰੀ ਲਿਖਿਆ ਆ ਜੇ ਬਾਈ ਪਤਾ ਹੀ ਲੱਗ ਜਾਂਦਾ ਚੀਜ਼ ਕਿਹੋ ਜੀ ਆ ਕਿ ਨਹੀਂ ਭਰਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਜਿਵੇਂ ਅਨਾਨਾਸ ਪਿਆ ਬਾਈ, ਰਾਜਾ ਤੇ ਰਾਣੀ ਦਾ ਰੇਟ ਕੀ ਰਹਿੰਦਾ ਜਿਵੇਂ ਹੈ ਇਹਦਾ ਰਾਜੇ ਦਾ ਰੇਟ ਕੀ ਹੈ?
ਹਾਂਜੀ।
ਜਿਵੇਂ ਆਹ ਰਾਜਾ ਪਿਆ ਬਾਈ 28 ਰੁਪਈਏ ਕਿਲੋ ਦੇ ਹਿਸਾਬ ਨਾਲ।
ਇਹ 28 ਰੁਪਏ ਕਿਲੋ ਵਿਕਦਾ ਜੀ ਇਹ।
ਪੇਟੀ 'ਚ ਵਜਨ ਕਿੰਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਪੇਟੀ 'ਚ ਵਜਨ ਕਿੰਨਾ ਹੋਊਗਾ?
ਇਹ ਵਜਨ ਹੋਊਗਾ ਜੀ 23-24 ਕਿਲੋ ਆਉਂਦਾ ਜੀ ਇਹ।
23 24 ਕਿਲੋ। ਬਾਈ 23 23 24 24 ਕਿਲੋ ਤੁਹਾਨੂੰ ਇਕੱਠਾ ਮਾਲ ਲੈਣਾ ਪੈਣਾ। ਇਹ ਇਕੱਠੇ ਦੇ ਰੇਟ ਆ ਤੁਹਾਨੂੰ ਦੱਸ ਦਿੰਦੇ, ਕਿਲੋ ਦਾ ਰੇਟ ਨਾ ਤੁਸੀਂ ਮਤਲਬ ਬਾਜ਼ਾਰ ਵਾਲਿਆਂ ਨਾਲ ਵੀਰਾਂ ਨਾਲ ਜਦਾਈ ਕਰੋ।
ਹਾਂਜੀ, ਇਹ ਹੋਲਸੇਲ ਦਾ ਰੇਟ ਹੈ ਜੀ, ਰਿਟੇਲ ਦਾ ਆਪਾਂ ਕਰਦੇ ਨਹੀਂ, ਰਿਟੇਲ ਨਹੀਂ ਇੱਥੋਂ ਮਿਲਦਾ ਜੀ।
ਹਾਂ, ਇਹ ਹੋਲਸੇਲ ਦਾ ਰੇਟ ਆ, ਜਿਵੇਂ ਅੱਕੇ ਰੇਟ ਦਾ। ਹਾਂ, ਰਿਟੇਲ ਕਿਲੋ 2 ਕਿਲੋ ਨਹੀਂ ਇੱਥੋਂ ਤੁਹਾਨੂੰ ਮਿਲਣਾ।
ਹਾਂਜੀ
ਆਹ ਸਾਰੀ ਪੇਟੀ ਚੱਕਣੀ ਪਊ, ਆਹ ਚੱਕਣਾ ਪਊਗਾ ਮਾਲ, ਓਨਾ ਓਨਾ ਚੱਕਣਾ ਪਊਗਾ। ਤੁਸੀਂ ਜਿਹੜੇ ਰੀੜੀ ਵਾਲੇ ਵੀਰ ਭਰਾ ਉੱਥੇ ਵੇਚ ਸਕਦੇ ਆ ਬਾਈ ਨਾ। ਬਾਈ ਜੇ ਕਿਸੇ ਵੀਰ ਭਰਾ ਨੂੰ ਤੁਹਾਡੀ ਦੁਕਾਨ ਵਧੀਆ ਰੇਟ ਪਸੰਦ ਆ ਜਾਂਦੇ ਆ, ਨੰਬਰ ਕਿੰਨਾ ਆਪਣਾ ਫੋਨ ਨੰਬਰ?
ਹਾਂਜੀ ਹਾਂਜੀ ਹਾਂਜੀ। ਨੰਬਰ ਹੈ ਜੀ ਇਹਦਾ 94634 12534 ਜੀ।
94634 12534।
12534 ਜੀ।
ਆਪਣੇ ਸੇਬ ਵੀ ਹੈਗੇ ਬਾਈ,
ਹਾਂਜੀ, ਸੇਬ ਉਹ ਦੇਖੋ ਜੀ ਉਧਰ ਸਾਰਾ ਸੇਬ ਹੀ ਸੇਬ ਹੈ ਜੀ।
ਵਿਖਾ ਦੋਗੇ?
ਆਪਣੇ ਹਰ ਵੈਰਾਈਟੀ ਆਪ ਉਹੀ ਖੜੇ ਤੁਹਾਨੂੰ ਦੱਸ ਦੇਣਗੇ ਜੀ ਉਧਰ।
ਮਾੜਾ 2 ਮਿੰਟ ਦਾ ਟਾਈਮ ਦੇ ਦੋਗੇ? ਲੈ ਬਾਈ ਠੀਕ ਆ ਬਾਈ ਜੀ, ਬਾਕੀ ਨੰਬਰ ਆ ਗਿਆ ਬਾਈ ਦਾ ਨਾ। ਇੱਧਰ ਸੇਬ ਦਾ ਵੀ ਰੇਟ ਪੁੱਛਦੇ, ਕਿਹੜੇ ਭਾਅ ਤੋਂ ਜੇ?
ਉਹ ਦੇਖੋ ਜੀ ਖੜੇ ਨੇ ਜੀ ਉਧਰ ਮੋਟੇ ਉਹ ਦੇਖੋ ਜੀ, ਉਹ ਖੜੇ ਕੁੜਤੇ ਪਜਾਮੇ ਵਾਲੇ ਜੀ।
ਠੀਕ ਆ ਠੀਕ ਆ, ਕੁੜਤੇ ਪਜਾਮੇ ਵਾਲਾ ਬਬਲਾ ਬਾਈ। ਤੇ ਆਜੋ ਬਾਕੀ ਹੋਰ ਰੇਟ ਗਣਾਉਂਦੇ ਆ ਜਿਹੜੇ ਸੇਬ ਦੇ ਮਿੱਤਰੋ ਕੀ ਚੱਲੀ ਜਾਂਦੇ ਆ। ਅੰਦਾਜ਼ਾ ਆਹ ਪੇਟੀ ਕਿੰਨੇ ਦੀ ਬਾਈ? ਸਾਰੀ ਹੈਗੀ 500 400 ਕਿ ਮਹਿੰਗੀ ਆ?
1200 ਰੁਪਏ ਦੀ ਹੈ।
1200 ਰੁਪਏ ਦੀ 25 ਕਿਲੋ ਵਜਨ। ਲੈ ਬਾਈ 1200-1200 ਦੀ ਪੇਟੀ ਹੈ ਜਿਹੜੀ ਆ।
ਇਹ ਜੂਸ ਚ ਪਾਣ ਵਾਲਾ ਸੇਬ ਹੈ, ਖਾਣ ਵਾਲਾ ਸੇਬ ਨਹੀਂ ਹੈਗਾ ਕਿਤੇ ਬਾਅਦ ਚ ਰੋਲਾ ਪਾ ਦੇਵੇ।
ਸੇ ਖਾਣ ਵਾਲਾ ਵਿਖਾ ਦੇ ਭਰਾ। ਹਾਂ, ਖਾਣ ਵਾਲਾ ਕਿੱਧਰ ਪਿਆ?
ਖਾਣ ਵਾਲਾ ਪਰਲੇ ਪਾਸੇ ਪਿਆ।
ਰੈੱਡ ਗਾਲਾ ਉਹ ਉਧਰਲੀ ਸਾਈਡ ਆ ਨਾ ਬਈ।
ਹਾਂ, ਪਰਲੇ ਪਾਸੇ ਪਿਆ।
ਆ ਜਿਵੇਂ ਮੰਨ ਕੇ ਚਲੋ ਰੇਹੜੀਆਂ ਵਾਲੇ ਵੀਰ ਭਰਾ ਜੂਸ ਵਾਲੇ ਲੈ ਜਾਂਦੇ ਜਿਵੇਂ, ਇਹਦੀ ਕੁਆਲਿਟੀ ਵੀ ਤੁਹਾਨੂੰ ਵਿਖਾ ਦਿੰਦੇ ਨਾਲੇ ਕਹੋ ਜੀ 1200 ਦੀ ਆਹ ਚੀਜ਼ ਹੋਊਗੀ ਬਈ ਇਹਦੇ ਚ ਨਾ। ਆਹ ਚੀਜ਼ਾਂ ਨਹੀਂ ਪੂਰਾ ਟੌਪ ਕੁਆਲਿਟੀ ਨਹੀਂ ਆਪਾਂ ਇਹਨੂੰ ਕਹਿ ਸਕਦੇ, ਮੀਡੀਅਮ ਸੇਬ ਆ ਗਿਆ ਜਿਹੜਾ। ਆਹ ਵੀ ਵੇਖੋ ਬਈ, ਇੱਧਰ ਦੇਖੋ, ਇੱਧਰ ਦੇਖੋ। ਲੈ ਬਾਈ ਤੇ ਆਜੋ ਕਰਾਂ ਜੀ, ਹੋਰ ਵੀ ਸੇਬਾਂ ਦੀ ਕੁਆਲਿਟੀ ਤੁਹਾਨੂੰ ਵਿਖਾਉਣੇ ਆ ਇੱਧਰ।
ਲੈ ਬਾਈ 38 ਨੰਬਰ ਦੁਕਾਨ ਤੇ ਖੜੇ ਤੇ ਬੋਲੀ ਲਾਈ ਜਾਂਦੇ ਆ ਸੇਠ ਸਾਹਿਬ ਹਣੀ, ਤੇ ਦੇਖਦੇ ਆ ਵੈਸੇ ਆਪਾਂ ਅੱਜ ਦਾ ਰੇਟ ਜਿਹੜਾ ਖੰਨੇ ਮੰਡੀ ਦਾ ਕੀ ਕੀ ਪਟਾਕੇ ਪੈਂਦੇ ਜੀ। ਇਹ ਸੇਬ ਥੋੜਾ ਜਿਹਾ ਲੋ ਕੁਆਲਿਟੀ ਆ ਗਿਆ ਬਾਈ, ਹਨਾ? ਆਹ ਦੇਖ ਲਓ, ਆਹ ਚੀਜ਼ ਜਮਾਂ ਹੀ ਲੋ ਕੁਆਲਿਟੀ, ਗੱਡੀਆਂ ਲੇਟ ਹੋਣ ਕਰਕੇ ਇਹ ਜੀ ਕੁਆਲਿਟੀ ਬਾਈ। ਪਹਿਲਾਂ ਦੱਸ ਦਿੰਦਾ ਤੁਹਾਨੂੰ, ਰੈੱਡ ਗੱਲ ਇਹਦਾ ਰੇਟ ਨਹੀਂ ਗਾ, ਇਹ ਜੀ ਕੁਆਲਿਟੀ ਦਾ ਰੇਟ ਆ ਜਿਹੜਾ ਬਾਈ। ਤੇ ਇਹ ਸਸਤਾ ਹੀ ਵਿਕੂਗਾ ਮੇਰੇ ਹਿਸਾਬ ਨਾਲ, 250 300 ਦੀ ਪੇਟੀ ਦੇ ਨੇੜੇ ਤੇੜੇ ਵਿਕ ਜਾਣਾ, ਕਿਉਂਕਿ ਆਹ 260 60 ਰੁਪਈਏ ਜਿਹੜਾ ਵਿਕੀ ਜਾਂਦਾ ਬਾਈ, ਪਰ ਕੁਆਲਿਟੀ ਉਹੋ ਜੀ ਆ, ਇਹ 260 ਵਾਲੀ ਹੈਗੀ ਆ ਨਾ ਬਾਈ।
260 ਰੁਪਏ, 260।
ਲੈ ਬਾਈ, ਤੇ ਠੀਕ ਆ, ਡੰਗਾ ਲਾਊ ਹੈਗੀ ਆ, ਕੰਮ ਚਲਾਊ ਯਾਨੀ ਹੈਗੀ ਆ, ਜਿਹੜੇ ਵੀਰ ਭਰਾ ਨੇ ਲੈਣੀ ਆ ਬਾਈ। ਇੱਧਰ ਲੱਗੀ ਰੇਟ ਆ ਓਏ, ਆ ਦੇਖੀ ਭਰਾ, ਦੇਖੀ ਭਰਾ, ਲਾ ਬਾਈ ਆ ਆ ਗਈ ਬਾਈ ਟੌਪ ਦੀ ਕੁਆਲਿਟੀ।
ਇਹ 800 ਰੁਪਏ ਵਿਕਿਆ, 800।
ਇਹ 800 ਰੁਪਈਏ ਜਿਹੜਾ ਆਹ ਸੇ ਵਿਕਿਆ ਬਾਈ, ਹੈ ਨਾ। ਬਾਊ ਦਾ ਨੰਬਰ ਵੀ ਦੇ ਕੇ ਆਵਾਂਗੇ ਜੇ ਕਿਸੇ ਨੇ ਮਾਲ ਸ਼ਾਲ ਖਰੀਦਣਾ ਇੱਥੋਂ ਖੰਨੇ ਮੰਡੀ ਦੇ ਵਿੱਚੋਂ ਮੰਗਾਉਣਾ ਜੀ। ਤੇ ਆਹ ਵੇਖੋ ਬਾਈ ਕੁਆਲਿਟੀ, ਇਹ 800 ਰੁਪਈਏ ਜਿਹੜੀ ਆਹ ਵਿਕੀ ਆ ਬਾਈ, ਹਨਾ। ਹੋਰ ਟੌਪ ਦੀ ਕੁਆਲਿਟੀ ਸੇਠ ਸਾਹਿਬ ਕਿਹੜੀ ਪਈ ਆਪਣੇ?
ਬਸ ਇਹੋ ਜਿਹੀ ਹੈ ਸਾਰੇ ਤਕਰੀਬਨ।
ਇਹ ਸਾਰੀ ਟੌਪ ਦੀ ਕੁਆਲਿਟੀ 800 ਰੁਪਈਏ ਰੇਟ ਆ ਜੀ।
ਗੱਡੀਆਂ ਰੁਕਣ ਕਰਕੇ ਆਹੀ ਮਾਰਕੀਟ 800 850 ਰੁਪਏ ਹਾਈਐਸਟ ਹੈ ਬਸ।
ਸਹੀ ਹੈ ਜੀ, ਲਾਸਟ 800 850 ਹੈ ਜੀ। ਇਹਦੇ 'ਚ ਵਜਨ ਕਿੰਨਾ ਹੋਊਗਾ ਜੀ?
ਇਹਦੇ ਚ ਵਜਨ ਹੈਗਾ ਜੀ 13 13.5 ਕਿਲੋ ਮਾਲ ਮਾਲ।
13 ਸਾਢੇ ਤਿੰਨ। ਮਤਲਬ ਜੇ ਮੈਂ ਖਰੀਦਣ ਆਉਂਦਾ ਜੀ, ਹਨਾ, ਮੰਨ ਲਓ ਮੈਂ 100 ਡੱਬੇ ਲੈਣੇ ਆ, ਪੇਟੀਆਂ ਲੈਣੀਆਂ, ਖਰਚਾ ਕਿੰਨਾ ਪਊਗਾ ਮੈਨੂੰ ਉਹਦੇ ਤੇ ਜੀ?
ਇਹਦੇ ਤੇ ਤੁਹਾਨੂੰ ਪਊਗਾ ਜੀ 7%।
7% ਆੜਤ ਪਊਗੀ, ਜਾਨੀ ਇਹ 800 ਰੁਪਈਆ, 800 ਰੁਪਈਏ ਨੂੰ ਮੈਨੂੰ ਮਿਲ ਕੇ ਉਸ ਤੋਂ ਬਾਅਦ ਉੱਤੇ ਖਰਚਾ ਪਊਗਾ 7% ਆੜਤ।
ਹਾਂਜੀ ਹਾਂ।
ਸਹੀ ਹੈ ਜੀ। ਲਓ ਬਾਈ, ਆਹ ਜਿਹੜਾ ਇੱਥੇ ਹਿਸਾਬ ਕਿਤਾਬ ਚੱਲਦਾ ਜੀ, ਹਨਾ। ਤੇ ਬਾਈ ਆਪਣਾ ਫੋਨ ਨੰਬਰ ਕਿੰਨਾ ਸੇਠ ਸਾਹਿਬ?
98727 60164।
98727 60 1।
60164।
ਜੇ ਕੋਟਕਪੂਰੇ ਤੋਂ ਕੋਈ ਫਰੀਦਕੋਟੋਂ ਜਾਂ ਕਿਤੇ ਪਾਸਿਓਂ ਫੋਨ ਆ ਜਾਂਦਾ ਜੀ, ਮਾਲ ਭੇਜ ਦੋਗੇ?
ਜਿੱਥੋਂ ਮਰਜ਼ੀ, ਜਦੋਂ ਮਰਜ਼ੀ, ਜਦੋਂ ਮਰਜ਼ੀ। ਹੋਰ।
ਲੈ ਬਾਈ, ਮਤਲਬ ਬਈ ਮਾਲ ਭੇਜ ਦੇਣਗੇ ਬਾਊ ਜੀ। ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ ਆ ਬਾਈ। ਤੇ ਵੇਖ ਲਓ ਇੱਧਰ ਕੁਆਲਿਟੀ, ਤੇ ਇੱਧਰ ਵੇਖੋ ਸਾਹਮਣੇ ਬੰਦੇ ਵੇਖੋ ਤੁਸੀਂ, ਇੱਧਰ ਗਾਂਹ ਨੂੰ ਮੇਲਾ ਚੱਲਿਆ ਜੀ। ਤੇ ਹੋਰ ਹਾਂਜੀ
ਜਿਹੜੇ ਪ੍ਰਵਾਸੀ ਲੋਕ ਆਏ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਹਾਂਜੀ ਦੱਸੋ ਜੀ, ਕੋਈ ਗੱਲ
ਹਾਂ, ਜਿਹੜੇ ਇਹ ਚੜ੍ਹ ਚੜ੍ਹ ਆਉਂਦੇ ਨੇ ਸਾਰੇ, ਨਹਾਉਂਦੇ ਵੀ ਨੇ, ਤੁਹਾਡੇ ਮੁਸ਼ਕ ਮਾਰਦਾ ਮੰਡੀ ਜਾ ਕੇ।
ਜ਼ਿਆਦੇ ਹੋ ਗਏ।
ਗੁਟਕਾ ਖਾ ਲੈਂਦੇ ਨੇ
ਇਹ ਮੰਡੀ ਜੀ ਮੈਨੂੰ ਲੱਗਦਾ ਚੱਲਦੀ ਇਹਨਾਂ ਕਰਕੇ ਆ। ਹਾਂ, ਮੰਡੀ ਚੱਲਦੀ ਵੀ ਇਹਨਾਂ ਕਰਕੇ ਹੀ, ਰੌਣਕ ਮੇਲਾ ਵੀ ਇਹਨਾਂ ਕਰਕੇ ਹੀ ਆ।
ਮੰਡੀ 'ਚ। ਹੋਰ
ਉਹ ਹੈ ਹੀ ਰੌਣਕ ਮੇਲੇ ਨੂੰ ਕੀ ਕਰਨਾ ਯਾਰ?
ਹਾਂ,
ਜੇ ਹੈ ਹੀ ਰੌਣਕ ਮੇਲੇ ਨੂੰ ਕੀ ਕਰਨਾ ਇਹਦੇ?
ਪੰਜਾਬੀ ਵੀ ਕੰਮ ਕਰਕੇ ਖੁਸ਼ ਨੇ, ਪੰਜਾਬੀ ਬੰਦੇ ਕੰਮ ਕਰ।
ਆ ਮੁੰਸ਼ੀ ਰਾਮ ਦੇ ਜਿਹੜਾ ਕੇਲਾ ਜੀ,
ਪੰਜਾਬੀ ਕਿਉਂ ਨਹੀਂ ਖੁਸ਼ ਯਾਰ?
ਇਹ ਤਾਂ ਗੱਲ ਸਹੀ ਹੈ, ਇਹ ਤਾਂ ਗੱਲ ਸਹੀ ਹੈ ਵੀਰੇ।
ਖੁਸ਼ ਸੀਗੇ ਪਹਿਲਾਂ, ਇਹਨਾਂ ਨੇ ਦੁਖੀ ਕਰਤੇ ਨੇ।
ਅੱਛਾ
ਪਹਿਲਾਂ ਖੁਸ਼ ਸੀਗੇ, ਇਹਨਾਂ ਨੇ ਦੁਖੀ ਕਰੇ ਨੇ।
ਯਾਰ ਇੱਕ ਗੱਲ ਆ ਵੀ ਜੇ ਇਹ ਮਤਲਬ ਜਾ ਵੜਦੇ ਇੱਥੋਂ
ਤਾਂ ਮੈਂ ਕਿਹਾ ਵਿਕ ਰਿਹਾ ਸੌਦਾ।
ਹੁਣ ਮਹਿੰਗਾ ਵਿਕਦਾ, ਮੁੜ ਕੇ ਸਸਤਾ ਹੋ ਜਾਊਗਾ।
ਇਹ 100 ਵੇਚਦੇ ਨੇ, ਅਸੀਂ 40 ਰੁਪਏ ਵੇਚਣਾ।
ਅੱਛਾ ਅੱਛਾ, ਇੰਨਾ ਇੰਨਾ ਫਰਕ ਨਿਕਲੂਗਾ।
ਆਹੋ, ਅਸੀਂ ਗੱਡੀ ਦੇ ਵੇਚਣਾ ਕਿਹਾ।
40 ਰੁਪਏ ਕਿਲੋ ਵਿੱਚ।
ਤੇ ਇਹ 100 ਵੇਚਦੇ ਨੇ, ਤੁਸੀਂ 40 ਵੇਚਣਾ, ਪੱਕੀ ਗੱਲ ਆ? ਇੰਨਾ ਇੰਨਾ ਫਰਕ ਕਾਹਤੋਂ ਹੈ?
ਪੁੱਛ ਲਾ ਦੇ ਪਰ ਇਹਨੂੰ ਨਹੀਂ ਤਾਂ ਭੱਜ ਲਿਆ ਉਹ।
ਇਹ ਭਾਈ ਦਾ ਹਾਂ, ਇਹ ਕਹਿੰਦੇ ਬਾਗਰਾਜ ਜੇ।
ਇਹ 1.5 ਕਿਲੋ ਵੇਚਦੇ ਕੇਲਾ, ਅਸੀਂ 2 ਕਿਲੋ ਵੇਚਦੇ ਹਾਂ।
ਆ ਸਹੀ। ਲੈ ਬਈ ਆ ਜਿਹੜੀ ਇੱਧਰ ਬੱਬੂ ਨਾਖਾਂ ਆਈਆਂ ਬਾਈ, ਇਹਨਾਂ ਦਾ ਕੀ ਰੇਟ ਰਹਿੰਦਾ ਭਰਾ?
ਨਾਖਾਂ ਨਾਖਾਂ ਵੀ ਵਿਕੀ ਜਾਂਦੇ 20 30 ਰੁਪਏ ਕਿਲੋ, 30 40, ਬਸ 100 100 ਰੁਪਏ ਕਿਲੋ ਵੀਰੇ, ਅਲੱਗ ਅਲੱਗ ਰੇਟ ਆ ਵੈਰਾਈਟੀ ਦਾ ਵੀਰੇ।
20 30। ਨਹੀਂ ਸਹੀ ਸਹੀ ਰੇਟ ਸਹੀ।
ਆ ਦੇਖ,
ਟੌਪ ਦੀ ਕੁਆਲਿਟੀ ਦਾ ਕੀ ਰੇਟ ਹੋਊਗਾ? ਮਤਲਬ 80 ਰੁਪਏ ਸਰ,
ਟੌਪ ਤਾਂ ਹੋਊਗੀ, ਹਾਂ ਹੋਊਗੀ 80 90 ਰੁਪਏ, 100 ਰੁਪਏ ਪੱਕਾ ਹੋਊਗਾ।
100 ਰੁਪਏ ਕਿਲੋ ਹਨਾ, ਯਾਨੀ 20 ਦੀ ਤੋਂ ਸ਼ੁਰੂ ਹੈ ਜਿਹੜੀ ਛੋਟੀ ਨਾਖ ਆ ਗਈ।
ਛੋਟੀ ਨਾਖ
ਹਾਂ, ਇਹਦੀ ਨਹੀਂ ਬੋਲੀ ਲਾਉਂਦੇ।
ਇਹ ਨਹੀਂ ਲਾਉਂਦੇ।
ਸਹੀ ਹੈ। ਉਹ ਛੇ ਦੀ ਚੱਲ ਪਈ, 70 ਰੁਪਏ ਤੋਂ ਚੱਲ ਪਈ।
ਹਾਂ, ਬੋਲੀ ਚੱਲ ਪਈ।
70 ਰੁਪਈਏ ਤੋਂ ਬੋਲੀ ਚੱਲ ਕੇ 200 ਤੇ ਜਾ ਵੜੀ। ਲੈ ਬਾਈ, ਆ ਸੇਬ ਵਿਖਾਈ, ਆ ਕੁਆਲਿਟੀ ਆ ਬਾਈ ਇਹ, ਇਹਨਾਂ ਦੀ ਬੋਲੀ ਲੱਗਦੀ ਹੈ। ਕੁਆਲਿਟੀ ਵੇਖੋ ਪਹਿਲਾਂ ਕਿਹੋ ਜੀ ਇਹ। ਮੀਡੀਅਮ ਜੀ ਇੱਕ ਨੰਬਰ ਹੈ।
ਇੱਕ ਨੰਬਰ ਦਾ। ਇਹ ਬੰਦੇ ਦਾ ਹੋਇਆ। ਮੇਰਾ ਇਹ ਬੰਦੇ ਦਾ ਹੋਇਆ ਹੈ।
ਇਹ ਲੈ ਕੇ ਮਾਲ ਕੌਣ ਲੈ ਕੇ ਆਇਆ?
ਮੈਂ ਐਜਾ ਮਾਲ ਮੈਂ ਖਿਲਾਤਾ ਹੀ ਨਹੀਂ ਬੰਦੋਂ ਕੋ, बीमार हो जाओ।
ਅੱਛਾ, ਹਾਂ, ਇਹ ਚੱਲ ਤੂੰ ਇੱਧਰ ਇਹ Pendu Kitta ਬਾਈ?
ਚਾਈ ਖਾ ਕੇ ਨਾ ਸੈੱਲ ਕਮ ਹੋ ਜਾਂਦੇ ਬੰਦਿਆਂ ਦੇ। ਵੀਰੇ, ਇਹ ਸੇਬ ਜਿਹੜਾ ਬੰਦਾ ਖਾਂਦਾ ਉਹਦੇ ਸੈੱਲ ਕਮ ਹੋ ਜਾਂਦੇ ਆ।
Pendu Kitta, Pendu Kitta. ਇਹ 200 ਰੁਪਏ ਦੀ ਪੇਟੀ ਲੈ ਕੇ ਕੀ ਰੇਟ ਵਿਕੂਗਾ?
ਵੀਰੇ, ਮੈਨੂੰ ਨਹੀਂ ਪਤਾ, ਇਹ ਬੰਦਾ ਵੇਚੂਗਾ। ਜਿਹੜਾ ਬੰਦਾ ਇਹ ਖਾਂਦਾ ਹੈ ਨਾ, ਉਹਦੇ ਸੈੱਲ ਕਮ ਹੋ ਜਾਂਦੇ ਆ, ਠੀਕ ਹੈ ਨਾ ਵੀਰੇ?
ਅੱਛਾ, ਜਿਹੜਾ ਇਹ ਖਾਊਗਾ ਵੀ ਇਹਦੇ ਨਾਲ ਤਾਂ ਨਾ ਹੀ ਖਾਵੇ।
ਹਾਂਜੀ ਹਾਂਜੀ। ਇਹ ਤਾਂ ਬਿਲਕੁਲ ਨਾ ਖਾਵੇ, ਉਹ ਮੂੰਹ ਤੇ ਖਾਣ ਵਾਲਾ ਸੇਬ ਹੈਗਾ।
ਹਾਂ, ਉਹ ਸੇਬ ਜਿਹੜਾ ਬਈ ਚੰਗਾ ਵਿਖਾਇਆ ਤੁਹਾਨੂੰ। ਹਾਂ, ਲੈ ਬਾਈ, ਤੇ ਬਾਕੀ ਭਾਈ ਇੱਧਰ ਭਰਾਵਾਂ ਨਾਲ ਗੱਲਬਾਤ ਕੀਤੀ ਹੈ ਨਾ, ਤੇ ਜਿਹੜੇ ਫਲਾਂ ਦੇ ਰੇਟ ਤੁਹਾਨੂੰ ਵਿਖਾਇਆ। ਲੈ ਬਈ, ਗੱਡੀਆਂ ਲੋਡ ਹੋ ਕੇ ਜਿਹੜੀਆਂ ਤੁਸੀਂ ਮਤਲਬ ਮਸੰਮੀ ਵੇਖੋ ਭਾਈ, ਪਹਿਲਾਂ ਇੱਧਰ ਖੰਨੇ ਮੰਡੀ ਦੇ ਵਿੱਚ ਮਸੰਮੀ ਦਾ ਰੇਟ ਵੇਖੋ ਇੱਧਰ। ਆਹ ਵੇਖੋ ਭਾਈ ਮਸੰਮੀ ਭਾਈ, ਆਹ ਵੇਖੋ ਮਸੰਮੀਆਂ ਦੀਆਂ ਗੱਡੀਆਂ ਲੋਡ ਹੋ ਕੇ ਤੁਹਾਨੂੰ ਵਿਖਾਉਣੇ ਆ ਵੀ ਆਹ ਗੱਡੀ ਲੋਡ ਹੋ ਕੇ ਆਈ ਹੈ ਬਾਈ, ਹਨਾ, ਆਹ ਗੱਡੀ ਲੋਡ ਹੋ ਕੇ ਆਈ ਹੈ ਮਸੰਮੀ। ਬਾਈ ਕੀ ਹਾਲ ਹੈ? ਵਧੀਆ ਹੈ। ਲੈ ਬਾਈ, ਇਹ ਕਿੱਥੋਂ ਕਿੱਥੋਂ ਆਈ ਬਾਈ ਗੱਡੀ ਆਪਣੀ? ਦਿੱਲੀ ਤੋਂ ਮਾਲ ਜਿਹੜਾ ਲੋਡ ਹੋ ਕੇ ਖੰਨੇ ਮੰਡੀ ਦੇ ਵਿੱਚ ਪਹੁੰਚਿਆ ਜੀ ਇਹ। ਬਾਈ ਇਹਦਾ ਕੀ ਰੇਟ ਵੀ ਕੀ ਜਾਂਦਾ ਅੰਦਾਜ਼ਾ ਇਹ? 400 ਰੁਪਏ 10 ਕਿਲੋ ਹਨਾ, ਯਾਨੀ 20 ਕਿਲੋ 600 650 ਦੀ ਮਿਲੀ ਜਾਂਦੀ ਆ। 650 ਤੋਂ ਲੈ ਕੇ 800 ਹਨਾ, 600 ਤੋਂ ਲੈ ਕੇ 800 ਦਾ ਬਾਜ਼ਾਰ ਜਿਹੜਾ ਚੱਲੀ ਜਾਂਦਾ ਮਸੰਮੀ ਦਾ। ਤੁਹਾਨੂੰ ਵਾਰ-ਵਾਰ ਆਣੇ ਆ ਜੀ, ਇਹ ਖੰਨੇ ਮੰਡੀ ਦਾ ਰੇਟ ਆ। ਕੁਆਲਿਟੀ ਦੇ ਸਿਰ ਤੇ ਬਾਈ, ਜੇ ਮੋਟੀ ਮਸੰਮੀ ਆ ਗਈ 800 ਦੇ ਹਿਸਾਬ ਨਾਲ, ਜੇ ਬਰੀਕ ਮਸੰਮੀ ਜਿਵੇਂ ਆਹ ਮੀਡੀਅਮ ਸਾਈਜ਼ ਆ ਗਿਆ, ਇਹ 600-600 ਦੀ ਵੀ ਜਿਹੜੀ ਮਿਲ ਜਾਣੀ ਆ ਬਾਈ ਹਨਾ। ਤੇ ਬਾਕੀ ਇਧਰ ਜਿਵੇਂ ਹੋਰ ਤੁਹਾਨੂੰ ਨਾਰੀਅਲ ਵਿਖਾਉਂਦੇ ਆ, ਨਾਰੀਅਲ ਦਾ ਰੇਟ ਵਿਖਾਵਾਂਗੇ ਬਾਈ ਕੀ ਰੇਟ ਚੱਲੇ। ਬਾਈ ਨਾਰੀਅਲ ਦੀ ਗੱਡੀ ਇੱਧਰ ਖੜੀ ਹੈ ਜੀ? ਅੱਛਾ, ਇੱਧਰ ਖੜੀ ਹੈ, ਠੀਕ ਹੈ। ਨਾਰੀਅਲ ਦੀ ਗੱਡੀ ਵਿਖਾਉਂਦੇ ਆ ਤੁਹਾਨੂੰ, ਲੋਡ ਹੋ ਕੇ ਆਈ ਹੈ ਨਾਰੀਅਲ। ਦਿੱਲੀਓਂ ਮਾਲ ਆਉਂਦਾ ਬਾਈ ਸਾਰਾ, ਖੰਨੇ ਮੰਡੀ ਦੇ ਵਿੱਚ ਸਾਰਾ ਮਾਲ ਦਿੱਲੀਓਂ ਲੋਡ ਹੋ ਕੇ। ਆਹ ਗੱਡੀ ਦੇ ਵਿੱਚ ਨਾਰੀਅਲ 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 ਬਹੁਤ ਭਰੇ ਪਏ ਆ। ਹਾਂਜੀ, ये हिमाचल से आ गया।
हिमाचल। हाँ जी,
इसका क्या रेट है भाई?
ਇਹ 100 ਰੁਪਏ ਕਿਲੋ ਖਰੀਦ ਹੈ ਜੀ।
100 रुपए किलो।
ਇਹ 100 ਰੁਪਏ ਕਿਲੋ ਵਾਲਾ। ਫਿਰ ਇਹਦੇ ਚ ਮੂੰਹ ਵੀ ਦੀਦਾ,
एक जी,
ਹਾਂਜੀ ਹਾਂ,
ਮੂੰਹ ਵੀ ਦਿਖਤਾ ਇਸਮੇਂ, ਹੈ ਨਾ?
यस यस
ਇਹ ਆ 100 ਰੁਪਏ ਕਿਲੋ। ਲੈ ਬਾਈ, ਤੁਹਾਨੂੰ 20 ਵਾਲਾ, 30 ਵਾਲਾ ਸੇਬ, 25 ਵਾਲਾ ਵੀ ਸੇਬ ਮਿਲ ਜਾਣਾ ਤੇ 100 ਰੁਪਏ ਕਿਲੋ ਵਾਲਾ।
ਜਿਹੜਾ ਵਧੀਆ ਕੁਆਲਿਟੀ ਹੈ ਕੁੱਲੂ ਮਨਾਲੀ ਦੀ ਹੈ।
ਕੁੱਲੂ ਮਨਾਲੀ ਵਾਲੀ ਹੈ। ਨਹੀਂ, ਕੁਆਲਿਟੀ ਬੜੀਆ ਬਾਈ। ਤੇ ਬਾਕੀ ਇਹ ਗੱਡੀ ਕੌਣ ਲੈ ਕੇ ਆਇਆ? ਕੌਣ ਬੰਦਾ ਲੈ ਕੇ ਆਇਆ?
उधर है।
ਉਧਰ ਹੈ। ਲੈ ਨਾਰੀਅਲ ਦਾ ਵੀ ਰੇਟ, ਨਾਰੀਅਲ ਦਾ ਵੀ ਰੇਟ ਜਿਹੜਾ, ਹਾਂ, ਨਾਰੀਅਲ ਦਾ ਵੀ ਰੇਟ ਤੁਹਾਨੂੰ ਵਿਖਾਉਣੇ ਆ ਬਾਈ। ਇੱਧਰ ਜਿਵੇਂ ਮੰਡੀਆਂ ਦੁਕਾਨਾਂ ਬਹੁਤ ਆ ਬਾਈ, ਇੱਧਰ ਮਾਲ ਸ਼ਾਲ ਜਿਹੜਾ ਪਿਆ ਵਾਧੂ, ਤੇ ਨਾਰੀਅਲ ਦਾ ਰੇਟ ਤੁਹਾਨੂੰ ਪੁੱਛ ਕੇ ਦੱਸਦੇ ਆ, ਜਿਹੜੇ ਵੀਰ ਭਰਾ ਨਾਰੀਅਲ ਦਾ ਸ਼ੌਕੀਨ ਆ ਨਾਰੀਅਲ ਦੇ। ਲੈ ਬਈ ਗੱਡੀਆਂ, ਇੱਕ ਗੱਲ ਤੁਹਾਨੂੰ ਦੱਸ ਦਿੰਦੇ ਆ ਵੀ ਦਿੱਲੀ ਦਾ ਇੱਥੋਂ ਰਾਹ ਸਿੱਧਾ ਬਾਈ, ਤੇ ਦਿੱਲੀਓਂ ਡਾਇਰੈਕਟ ਮਾਲ ਜਿਹੜਾ ਲੋਡ ਹੋ ਕੇ ਆ ਜਾਂਦਾ ਖੰਨੇ ਮੰਡੀ ਦੇ ਵਿੱਚ, ਤੇ ਕਾਫੀ ਗੱਡੀਆਂ ਜਿਹੜੀਆਂ ਲੋਡ ਹੋ ਹੋ ਕੇ ਜਿਹੜੀਆਂ ਇੱਥੇ ਆਉਂਦੀਆਂ। ਤੇ ਆਹ ਵੇਖੋ ਨਾਰੀਅਲ ਬਾਈ ਹਣੀ ਭਰ ਭਰ ਇੱਥੋਂ ਥੋੜਾ 20 ਕਿਲੋ ਦਾ, ਜਾਣੀ ਜਿਹੜਾ ਤੁਸੀਂ ਵੇਹਣੇ ਹੁੰਦੇ ਨਾ 20 ਕਿਲੋ ਦਾ ਗੱਟਾ ਇੱਥੋਂ ਭਰਦੇ ਆ ਬਾਈ। ਆ ਵੇਖ ਲਓ 20 ਕਿਲੋ ਦਾ ਗੱਟਾ, 20 ਕਿਲੋ ਦਾ ਗੱਟਾ। ਬਾਈ ਕੀ ਹਾਲ ਚਾਲ ਹੈ ਜੀ? ਹੋਰ ਜੀ ਠੀਕ ਠਾਕ ਹੈ ਜੀ?
ठीक है जी।
क्या रेट दोगे मेरे को ये?
60 रुपए लग जो, 80-70 बेच रहे, 60 लगाएंगे आप।
एक पीस?
60 रुपये एक पीस हैगा। हाँ जी।
60 रुपये का एक पीस लग जाएगा। पहले से मतलब अब रेट बढ़ा है या घटा भाई?
पहले से घटा है बाबू जी, पहले से घट गया।
ਪਹਿਲਾਂ ਨਾਲੋਂ ਘਟ ਗਿਆ ਰੇਟ, ਪਹਿਲਾਂ ਨਾਲੋਂ ਘਟ ਗਿਆ। ਹੁਣ ਰੇਟ ਇਹ ਅੱਗੇ ਮਤਲਬ ਘਟੂਗਾ ਤੇ ਵਧੂਗਾ?
पहले 70 रुपये पीस था, हुन हो गया बाबू जी 60 रुपये।
ਹਾਂ, ਹੁਣ 60 ਰੁਪਏ ਹੋ ਗਿਆ। ਤੇ ਲੈ ਬਈ ਜਿਹੜੀ ਆਪਣੇ ਇੱਥੋਂ ਹੁਣ ਮਾਲ ਲੋਕ ਲੋਡ ਹੋ ਕੇ ਲੋਕਲ ਮੰਡੀਆਂ ਦੂਜੀਆਂ 'ਚ ਵੀ ਜਾਊਗਾ ਇੱਥੋਂ।
हाँ जी, दूजिया मंडी से भी आता। हाँ जी,
ਹਾਂ, ਇੱਥੋਂ ਆਇਆ ਜਿਵੇਂ ਤੁਸੀਂ ਪੈਕ ਕਰੀ ਜਾਂਦੇ ਹੁਣ, ਇਹ ਪੈਕ ਕਰਤਾ, ਇਦੋਂ ਬਾਅਦ ਮੰਡੀਆਂ 'ਚ ਪਹੁੰਚ ਜਾਊਗਾ।
हाँ जी, दूसरी मंडी पहुँच जाऊँगा।
ਦੂਸਰੀ ਜਿਹੜੀਆਂ ਨੇੜੇ ਨੇੜੇ ਛੋਟੀਆਂ ਮੰਡੀਆਂ ਉੱਥੇ ਜਾ ਵੜੂਗਾ ਮਾਲ।
हाँ जी, हाँ जी,
ਲੈ ਬਾਈ ਇੱਥੋਂ ਜਿਵੇਂ ਤੁਸੀਂ 20-20 ਕਿਲੋ ਦੇ ਆਪਣੇ 20-20 ਪੀਸਾਂ ਦੇ ਤੁਸੀਂ ਆਹ ਬਾਈ ਨਹੀਂ ਪੈਕ ਕਰੀ ਜਾਂਦੇ ਆ, ਵੇਖ ਲਓ ਆਹੀ ਆਹ ਜਿਹੜੇ ਗੱਟੇ 'ਚ ਆਪਣੇ ਜਾਣੇ ਆ ਉੱਥੇ 20-20 ਪੀਸਾਂ ਦੇ। ਬਾਈ ਇੱਕ ਕਿੰਨੇ ਦਾ ਪੂਰਾ ਪੈ ਗਿਆ? 6 ਦੂਣੀ 1200,
1200 का पै गया, इकट्ठे 20 का भर्ती होता, 20 पीस का।
20 ਦਾ ਭਰਤੀ ਹੁੰਦਾ, 1200 ਦਾ ਪੈ ਗਿਆ।
हाँ जी,
ਰੇਟ ਹੁਣ ਗਾਂ ਠੰਡ ਦੇ ਵਿੱਚ ਹੋਰ ਘਟੂਗਾ,
ठंड के पीस कट जूगा और कट जूगा थोड़ा 50 से आ जूगा।
ਆ ਜਾਊਗਾ 40-50 ਤੇ, 40-50 ਦੇ ਨੇੜੇ ਤੇੜੇ ਪੀਸ ਜਿਹੜਾ ਬਾਈ ਆ ਜਾਣਾ। ਹੋਰ ਭਰਾ ਕੀ ਹਾਲ ਚਾਲ ਹੈ ਜੀ? ਠੀਕ ਹੈ ਜੀ। ਸਿਰ ਦਾ ਜੇ ਆਪਣੀ ਦੁਕਾਨ ਤੋਂ ਇਹ ਮੰਗਾਉਣਾ ਕਿਸੇ ਨੇ, ਮੰਨ ਲਾ ਵੀ ਆਪਣਾ ਫੋਨ ਨੰਬਰ ਕਿੰਨਾ ਆ ਗਿਆ ਜੇ ਕੋਈ ਪਸੰਦ ਆਉਂਦਾ? ਮਤਲਬ ਨਾਰੀਅਲ ਬਹੁਤ ਵਧੀਆ ਆਇਆ ਜੀ ਹਨਾ ਆਪਣੇ, ਕੀ ਮਤਲਬ ਜੇ ਕਿਸੇ ਨੂੰ ਪਸੰਦ ਆਉਂਦਾ, ਮਤਲਬ ਕਿ ਲੋਕਲ ਮੰਡੀ ਜਿਵੇਂ ਛੋਟੀਆਂ ਮੰਡੀਆਂ ਆ ਜਾਂਦੀਆਂ, ਕਿਸੇ ਵਪਾਰੀ ਨੇ ਵੀਰ ਨੇ ਆਪਣੇ ਤੋਂ ਮੰਗਾਉਣਾ ਇਹ ਮਾਲ, ਨੰਬਰ ਕਿੰਨਾ ਫੋਨ?
ਕਿਵੇਂ ਸਮਝਿਆ ਨਹੀਂ? ਨੰਬਰ 80540 53771, 53771, 71।
80540 53771। ਲੈ ਬਈ ਜੇ ਕਿਸੇ ਵੀਰ ਭਰਾ ਨੇ ਨਾਰੀਅਲ ਦੇ ਸੇਠ ਕੋਲੇ ਖੜੇ ਆਪਾਂ ਨਾਰੀਅਲ ਦਾ ਸਪੈਸ਼ਲ ਕਾਰੋਬਾਰ ਕਰਨਾ, ਇੱਧਰ ਬਾਈ ਦਾ ਨੰਬਰ ਆ ਗਿਆ। ਤੇ ਆਹ ਦੇਖ ਲਓ ਕੁਆਲਿਟੀ ਵਧੀਆ ਇੱਕ ਨੰਬਰ। ਇਹਦੇ ਚ ਦੋ ਹੁੰਦੇ ਆ ਬਾਈ, ਇੱਕ ਆਉਂਦਾ ਹੈਗਾ ਪਤਾ ਨਹੀਂ ਕੇਰਲਾ ਤੋਂ ਆਉਂਦਾ ਤੇ ਕਿਹੜਾ ਆਉਂਦਾ ਇੱਕ ਬੰਗਲੌਰ ਵਾਲਾ, ਇਹ ਕਿਹੜਾ ਆ ਗਿਆ?
बंगलोर से आता जी, ये गुजरात वाला,
ਇਹ ਗੁਜਰਾਤ ਵਾਲਾ। ਦੋਵਾਂ ਚੋਂ ਵਧੀਆ ਕਿਹੜਾ ਰਹਿੰਦਾ?
बढ़िया गुजरात वाला होता।
ਉਹਦੇ ਚ ਮਤਲਬ ਕਿ ਦੂਜੇ ਚ ਬੰਗਲੌਰ ਚ
इसमें बिल्कुल कच्चा होता, कट्टन से बड़ा सौखा होता जी।
ਠੀਕ ਆ, ਜਿਹੜਾ ਬੰਗਲੌਰ ਵਾਲਾ ਉਹ ਥੋੜਾ ਸਖਤ ਉਹ ਹਾਰਡ ਹੁੰਦਾ ਹੈ, ਉਹਦਾ ਰੇਟ ਘੱਟ ਹੁੰਦਾ ਇਦੋਂ,
बंगलौर वाला थोड़ा हार्ड होता, वो कट नहीं होता चाकू नाल। उसका रेट सेम टू सेम होता।
ਸੇਮ ਰੇਟ ਸੇਮ ਹੁੰਦਾ, ਪਰ ਜ਼ਿਆਦਾ ਵਧੀਆ ਇਹ ਆ।
ये बढ़िया होता गुजरात वाला।
ਬਾਕੀ ਹੋਰ ਗੱਲਬਾਤ ਕਰਕੇ ਉਹਨੇ ਇੱਧਰ ਜਿਹੜੀ ਨਾਰੀਅਲ ਦੀ ਗੱਡੀ ਖੜੀ ਸੀਗੀ ਹਨਾ, ਤੇ ਮੌਸਮੀਆਂ ਬਹੁਤ ਲੋਡ ਹੋ ਕੇ ਆਈਆਂ। ਅਮਰੂਦ ਦਾ ਰੇਟ ਤੁਹਾਨੂੰ ਕਰਾਉਣ ਲੱਗਿਆ ਬਈ, ਅਮਰੂਦ ਦਾ ਰੇਟ ਅੱਜ ਜਿਹੜਾ ਟੌਪ ਕੁਆਲਿਟੀ ਇੱਥੇ ਕੀ ਰਿਹਾ ਜੀ, ਤੇ ਜੇ ਕਿਸੇ ਵੀਰ ਭਰਾ ਨੇ ਅਮਰੂਦ ਜਿਹੜਾ ਖੰਨੇ ਮੰਡੀ ਦੇ ਵਿੱਚ ਵੇਚਣ ਆਉਣਾ, ਤੁਹਾਡਾ ਇੱਥੇ ਕੀ ਰੇਟ ਵਿਕਦਾ ਹਨਾ, ਉਹ ਤੁਹਾਨੂੰ ਦੱਸ ਦਿੰਦੇ ਆ ਕਿਸਾਨ ਨੂੰ। ਤੇ ਕਿਸਾਨ ਨੂੰ ਆਪਣਾ ਇੱਥੇ ਜੇ ਕੋਈ ਫਾਇਦਾ ਹੁੰਦਾ ਹਨਾ 2-4 ਰੁਪਈਏ ਤਾਂ ਚਲੋ ਅਗਲੇ ਦਾ ਫਾਇਦਾ ਹੀ ਆ। ਤੇ ਬਾਕੀ ਅਮਰੂਦ ਦਾ ਰੇਟ ਜਿਹੜਾ ਲੋਕਲ ਅਮਰੂਦ ਦਾ ਬਹੁਤ ਘਟ ਗਿਆ ਜੀ ਹੁਣ, ਤੇ ਸੇਠਾਂ ਤੋਂ ਪੁੱਛਦੇ ਆ ਬਾਈ ਅਮਰੂਦ ਜਿਹੜਾ ਮੇਨ ਕਿੱਥੇ ਵਿਕਦਾ ਜੀ ਹਨਾ। ਕਈ ਵੀਰ ਭਰਾ ਕਮੈਂਟ ਕਰ ਦਿੰਦੇ ਆ ਸੁੱਕੇ ਨਾਰੀਅਲ ਦਾ ਰੇਟ ਦੱਸ ਦਿਓ ਜੇ। ਬਈ ਇਹਦਾ ਰੇਟ ਕੀ ਹੈ ਸੁੱਕੇ ਨਾਰੀਅਲ ਦਾ? ਹੈਂ, ਇਹ ਵੀ 50 ਉਹ ਵਾਲਾ ਰੇਟ ਹੀ ਆ।
50 का एक पीस।
ਲੈ ਬਈ ਇਹ ਵੀ 50 ਦਾ ਹੀ ਇੱਕ ਪੀਸ ਮਿਲੀ ਜਾਂਦਾ ਜਿਹੜਾ, ਤੇ ਜਿਹੜਾ ਹਰਾ ਨਾਰੀਅਲ ਆ ਉਹ ਵੀ 50 ਦਾ ਇੱਕ ਪੀਸ ਹੀ ਜਿਹੜਾ ਮਿਲੀ ਜਾਂਦਾ ਜੀ। ਤੇ ਹਰਾ ਨਾਰੀਅਲ ਦਾ ਰੇਟ ਥੋੜਾ ਜਿਹਾ 70 ਰੁਪਈਏ ਨਾਲ, ਜਾਣੀ 20 ਰੁਪਈਏ ਦਾ ਫਰਕ ਹੈਗਾ ਯਾਰ। ਜਦੋਂ ਚੀਜ਼ ਸੁੱਕ ਗਈ 20 ਰੁਪਈਏ ਦਾ ਫਰਕ ਜਿਹੜਾ ਤੁਹਾਨੂੰ ਪੈ ਜਾਣਾ। ਇਸ ਟਾਈਮ ਉਹ 60-70 ਰੁਪਈਏ ਦੇ ਨੇੜੇ ਤੇੜੇ ਵਿਕੀ ਜਾਂਦਾ। ਆਹ 5-5 ਕਿਲੋ ਵਾਲੀ ਪੇਟੀ ਜਿਹੜੀ ਲੈ ਜਾਓ ਜੇ, ਇਹ ਤੁਹਾਨੂੰ ਪੁੱਛ ਦਿੰਦੇ ਆ ਬਾਈ ਆਪਾਂ ਕੀ ਰੇਟ ਦਿੰਦਾ ਬਾਈ। ਆਹ ਵੇਖ ਲਓ 5 ਕਿਲੋ ਦੀ ਪੇਟੀ ਪਈ ਆ, ਤੇ ਆਹ ਵੀ 5 ਵਜੇ ਇਹ ਗਿਫਟ, ਆਹ ਗਿਫਟ ਪੈਕ ਕਰ ਦਿਓ ਬਾਈ ਯਾਰ। ਅੱਜ ਕੀ ਰੇਟ ਕਰਤਾ ਬਾਈ ਗਿਫਟ ਪੈਕ?
ਗਿਫਟ ਪੈਕ ਲਾ ਦਿੰਦੇ ਆ ਵੀਰੇ 650 ਰੁਪਏ, 650।
ਹਾਂਜੀ, ਕਿੰਨੇ ਦੀ? 650। ਅੱਗੇ ਨਾਲੋਂ ਰੇਟ ਤੇਜ਼ ਹੋਇਆ ਇਹਦਾ, ਵੈਸੇ 450 500 ਦਾ ਵਿਕੀ ਜਾਂਦਾ ਸੀ ਉਦੋਂ ਸੇਬ ਹਨਾ।
ਹਾਂਜੀ,
ਪਰ ਇਹ ਕੁਆਲਿਟੀ ਕਿਹੜੀ ਆ ਗਈ ਬਾਈ ਇਹ?
ਇਹ ਬਾਈ ਡੇਲੀ ਹੈ ਜੀ।
ਡਿਲੀਸ਼ੀਅਸ। ਲੈ ਬਈ, ਇਹ ਕੁਆਲਿਟੀ ਵੀ ਘੈਂਟ ਆ ਗਈ ਆ। 6-600 ਰੁਪਈਏ ਦੇ ਹਿਸਾਬ ਨਾਲ ਜਿਹੜੀ ਆ ਪੇਟੀ ਵਿਕੀ ਜਾਂਦੀ ਹੈ 5-5 ਕਿਲੋ ਦੀ ਬਾਈ, ਹਨਾ? 5-6 ਕਿਲੋ, 600 ਦੀ, 600 ਦੀ ਪੇਟੀ, 5 ਕਿਲੋ ਮਾਲ ਹੋਊਗਾ।
ਹਾਂਜੀ ਹਾਂਜੀ
ਹਾਂਜੀ, 600 ਦੀ ਪੇਟੀ ਆ, ਬਹੁਤ ਘੈਂਟ ਕੁਆਲਿਟੀ ਆ। ਲੈ ਬਈ ਮਿੱਤਰੋ, ਤੇ ਜਿਹਨੇ ਵੀਰ ਭਰਾ ਨੇ ਰਿਸ਼ਤੇਦਾਰੀ ਚ ਜਾਂ ਕੋਈ ਗਿਫਟ ਗੁਫਟ ਕਰਨੀ ਆ ਤਾਂ ਲੈ ਜਾਓ ਜੀ ਬਾਈ ਕੋਲੇ, ਹਨਾ?
ਚੱਲ ਬੇ ਚੱਲ ਬੇ। ਹਾਂਜੀ ਬਾਜੀ।
ਤੇ ਬਾਈ ਦਾ ਬੋਰਡ ਵਿਖਾ ਦਿੰਦੇ। ਬਾਈ ਆ ਆਪਣਾ ਬੋਰਡ ਆ ਜੀ, ਉਹ ਚਿਰਾਗ ਵਾਲਾ। ਅੱਜ ਤੇ ਨੰਬਰ ਨਹੀਂ ਲਿਖਿਆ ਜੀ। ਠੀਕ ਆ, ਬਾਈ ਕੋਲੇ ਜੇ 83608 ਤੇ 00035, 83608 ਨੰਬਰ ਵਿਖਾ ਦਿੰਦੇ ਆ। ਲਓ ਬਾਈ, 83608 00035 ਹੈ ਨਾ ਬਾਈ। ਤੇ ਇਹ ਜਿਹੜਾ 6-600 ਦਾ ਸੇਬ ਜਿਹੜਾ ਮਿਲ ਜਾਣਾ ਬਾਈ, ਹਨਾ? ਬਾਕੀ ਲੋਕਲ ਅਮਰੂਦ ਦਾ ਰੇਟ ਤੁਹਾਨੂੰ ਪਤਾ ਕਰਕੇ ਦੱਸਦੇ ਆਪਾਂ, ਲੋਕਲ ਅਮਰੂਦ ਦਾ ਰੇਟ ਜਿਹੜਾ ਕੀ ਚੱਲੀ ਜਾਂਦਾ ਜੀ। ਆ ਜਾਓ ਕਰਾਂ ਦੀ ਲੋਕਲ ਅਮਰੂਦ ਦਾ ਰੇਟ ਵੇਖੀਏ ਬਾਈ, ਹੋਰ ਕੀ ਕੀ ਕੁਆਲਿਟੀ ਇੱਥੇ ਪਈ ਆ ਜੀ। ਤੇ ਜੇ ਕੋਈ ਵੀਰ ਭਰਾ ਇੱਥੇ ਲੋਕਲ ਅਮਰੂਦ ਵੇਚਣ ਆਉਂਦਾ, ਉਹਦਾ ਕੀ ਰੇਟ ਵਿਕਦਾ? ਵੈਸੇ ਅਮਰੂਦ ਹੁਣ ਅੱਗੇ ਨਾਲੋਂ ਖਤਮ ਹੋ ਗਿਆ, ਅਮਰੂਦ ਬਹੁਤ ਮੰਡੀ 'ਚ ਘੱਟ, ਸਿਰਫ ਤੇ ਸਿਰਫ 6 6 6 ਚੱਲੀ ਜਾਂਦਾ। ਲੋਕਲ ਅਮਰੂਦ ਕਿੱਥੇ ਆਉਂਦਾ ਬਾਈ? ਅਮਰੂਦ ਲੋਕਲ, ਅੱਛਾ ਉਧਰ ਬਾਹਰ। ਲੋਕਲ ਅਮਰੂਦ ਪੁੱਛਦੇ ਆ ਬਾਈ ਕੀ ਰੇਟ ਵਿਕਦਾ ਇੱਧਰ ਕਿਸਾਨਾਂ ਦਾ, ਭਰਾਵਾਂ ਦਾ, ਤੇ ਅੰਦਾਜ਼ਨ ਰੇਟ ਕੀ ਕੀ ਆ ਪਿਆ ਬਾਈ ਲੋਕਲ ਅਮਰੂਦ। ਕਿਉਂਕਿ ਅਮਰੂਦ ਇੱਕ ਤਾਂ ਆਹ ਕੁਆਲਿਟੀ ਪਈ ਆ ਬਾਈ, ਆਹ ਕੁਆਲਿਟੀ ਪਈ ਆ, ਇੱਕ ਉਹ ਕੁਆਲਿਟੀ ਪਈ ਆ ਨਾ। ਬਾਈਆਂ ਤੋਂ ਪੁੱਛ ਲੈਂਦੇ ਆ ਵੀ ਕੀ ਕੀ ਟੌਪ ਕੁਆਲਿਟੀ। ਬਈ ਅੱਜ ਅਮਰੂਦ ਦਾ ਭਾਅ ਕੀ ਚੱਲਿਆ ਜੀ? ਹੈਂ,
35 ਰੁਪਏ ਖਰਚਾ ਵੀਰੇ।
35 ਰੁਪਈਆ ਖਰਚਾ।
ਹਾਂਜੀ,
ਤੇ ਸਿਰਾ ਰੇਟ ਕਿੰਨਾ ਗਿਆ? 35 ਗਿਆ ਘੱਟੋ ਘੱਟ, ਜਾਣੀ 25 30 35 ਦੇ ਨੇੜੇ ਤੇੜੇ ਇਰਦ ਗਿਰਦ ਰਿਹਾ ਜੀ।
35 ਵੀਰੇ।
ਲੈ ਬਾਈ 35 ਰੁਪਈਏ ਦੇ ਨੇੜੇ ਤੇੜੇ। ਹੋਰ ਬਾਈ ਕੀ ਹਾਲ ਚਾਲ ਆ? ਆਪਾਂ ਲਿਆਂਦੇ ਅਮਰੂਦ?
ਹਾਂ ਵੀਰੇ, ਅਸੀਂ ਪਟਿਆਲੇ ਲਵੇ ਹਾਂ, ਪੇੜਪੁਰਾ ਪਿੰਡ।
ਕਿੱਥੋਂ ਲਿਆਂਦੇ ਆ? ਪਟਿਆਲੇ ਤੋਂ ਆਇਆ ਵੀਰ ਅਮਰੂਦ ਲੈ ਕੇ ਬਾਈ, ਹਨਾ? ਬਾਈ ਕਿਵੇਂ ਅੱਗੇ ਨਾਲੋਂ ਰੇਟ ਬਣਿਆ ਕਿ ਨਹੀਂ?
ਹਾਂ, ਰੇਟ ਬਹੁਤ।
ਕੀ ਰੇਟ ਵਗ ਗਿਆ ਅੱਜ?
ਅੱਜ 35 ਖਰਚਾ ਵੀਰੇ।
35 ਰੁਪਈਏ ਖਰਚਾ ਪੈ ਗਿਆ। ਸਹੀ ਆ ਬਾਈ, ਸਹੀ ਆ। ਹੁਣ ਮਤਲਬ ਕਿੰਨਾ ਕੁ ਰਹਿ ਗਿਆ ਆਪਣੇ ਅਮਰੂਦ ਯਾਰ?
ਬਸ ਚੱਲੂ 20 ਕੁ ਦਿਨ ਚੱਲ ਜੂ।
ਬਸ 20 ਕੁ ਦਿਨ ਹੋਰ ਚਲੋ। ਬਾਕੀ ਕਈ ਵੀਰਾਂ ਦਾ ਤਾਂ ਖਤਮ ਹੀ ਹੋ ਗਿਆ ਅਮਰੂਦ, ਬਹੁਤ ਘੱਟ ਹਨਾ,
ਹਾਂ, ਕਈਆਂ ਦਾ ਖਤਮ ਹੋ ਗਿਆ, ਇਸੇ ਕਰਕੇ ਰੇਟ ਵਧੇ ਹੁਣ।
ਐਸੇ ਕਰਕੇ ਰੇਟ ਵਧਾ। ਪਹਿਲਾਂ ਕਿੰਨਾ ਵੇਚਿਆ
ਪਹਿਲਾਂ 20 22 ਚੱਲਦਾ ਸੀਗਾ।
ਯਾਰ? ਆਪਣੇ ਉਧਰ ਫਰੀਦਕੋਟ ਵਾਲੀ ਸਾਈਡ ਤੋਂ ਸ਼ੁਰੂ ਤੋਂ 30 30 35 35 ਰੇਟ ਚੱਲਿਆ ਅੱਜ ਐਤਕੀ।
ਹਾਂ ਹਾਂ, ਠੀਕ ਹੈ, ਫਿਰ ਉਧਰ ਦੂਰ ਪੈ ਜਾਂਦਾ ਸਾਨੂੰ ਨਾ ਆਪਣੇ ਬਾਕੀ।
ਪਹਿਲਾਂ ਦੂਰ ਪੈ ਜਾਂਦਾ, ਪਹਾੜਾ ਪੈ ਜਾਂਦਾ।
ਹਾਂ, ਬਾਕੀ ਬਾਹਰ ਅੱਜ 40 ਰੇਟ ਹੈ।
ਕਿੰਨੇ ਕੁ ਰੇਟ ਲਿਆਂਦੇ ਸੀ? 40 ਕਰੇਟ ਲਿਆਂਦੇ। ਸਾਰਿਆਂ ਦਾ ਰੇਟ 35 35 ਵੀ ਗਿਆ ਕਿ 25 ਵੀ ਗਿਆ?
ਨਹੀਂ, ਘੱਟ ਨਹੀਂ ਵਿਕਿਆ।
35 ਤੋਂ ਤਾਂ ਹੀ ਵੀ ਗਿਆ, 35 35 ਰੁਪਈਏ ਦੇ ਨੇੜੇ ਤੇੜੇ ਵੀ ਗਿਆ। ਇਹ ਜਿਹੜਾ ਆਪਣਾ ਆ ਗਿਆ ਬਾਈ ਸਹਾਰ ਸਫੈਦਾ ਕਿ ਇਲਾਹਾਬਾਦੀ ਆ?
ਸਾਫ ਸਫੇਦ ਹੈ।
ਸਹਾਰ ਸਫੈਦਾ ਆ ਗਿਆ, ਇਲਾਹਾਬਾਦੀ ਹੈ ਨਹੀਂ?
ਨਹੀਂ ਲਾਲ।
ਠੀਕ ਆ, ਇਹ ਸਹਾਰ ਸਫੈਦੇ ਦਾ ਰੇਟ ਆ ਬਾਈ। ਇਲਾਹਾਬਾਦੀ ਆਇਆ ਸੀ ਕੋਈ ਕਰੇਟ ਕਿ ਨਹੀਂ? ਹੁਣ ਖਤਮ ਇਲਾਹਾਬਾਦੀ, ਇਲਾਹਾਬਾਦੀ ਨਹੀਂ ਕੁਆਲਿਟੀ ਆਉਂਦੀ ਬਾਈ। ਤੇ ਇੱਧਰ ਫਿਲਹਾਲ ਜਿਹੜਾ ਸਹਾਰ ਸਫੈਦਾ ਹੀ। ਠੀਕ ਆ ਭਰਾ, ਓਕੇ ਬਾਈ ਜੀ, ਓਕੇ। ਇਧਰ ਇੰਪੋਰਟਡ ਮਾਲ ਵਿਖਾਉਣ ਲੱਗਿਆ ਤੁਹਾਨੂੰ। ਲੈ ਬਾਈ ਇਧਰ ਕਾਲੇ ਆਲੂ ਬੁਖਾਰੇ ਜਿਹਨੂੰ ਕਹਿ ਦਿੰਦੇ ਆ ਜੀ, ਮੈਰੀ ਗੋਲਡ। ਇੱਧਰ ਬਾਈ ਡਰੈਗਨ ਫਰੂਟ ਆ ਗਿਆ, ਇੰਪੋਰਟਡ ਸੰਤਰਾ ਆ ਗਿਆ ਬਾਈ ਇੱਧਰ, ਤੇ ਐਨ ਲਾਲ ਲਾਲ ਅੰਗੂਰ ਜਿਹੜੇ ਬਾਈ ਆ ਗਏ ਜੀ, ਮੋਟੇ ਮੋਟੇ ਅੰਗੂਰ ਹਨਾ ਬਾਈਆਂ ਤੋਂ।
ਸਾਰਾ ਬਾਈ ਇੰਪੋਰਟਡ ਫਰੂਟ ਆ। ਆਹ ਆਵਾਕਾਡੋ ਆ ਗਿਆ ਬਾਈ।
ਬੁੱਢਾ ਖਾ ਕੇ ਜਵਾਨ ਹੋ ਜਵੇ, ਉਹ ਫਰੂਟ ਹੈ।
ਆਏ ਹਾਏ ਹਾਏ, ਕੀ ਬਾਤ ਹੈ ਜੀ ਬਾਈ ਦੇ ਮੈਕ ਲਾਓ ਪਹਿਲਾਂ ਤਾਂ।
ਇਹ ਉਹ ਫਰੂਟ ਹੈ।
ਕੀ ਰੇਟ ਆ ਬਾਈ ਇਹ?
ਇਹ ਹੈਗਾ 400 ਰੁਪਏ ਤੋਂ ਲੈ ਕੇ 800 ਰੁਪਏ ਕਿਲੋ।
400 ਰੁਪਏ ਤੋਂ ਲੈ ਕੇ 800 ਰੁਪਏ ਦੀ,
ਖੰਨੇ ਮੰਡੀ ਚ ਲਾਉਂਗੇ 400 ਰੁਪਏ ਕਿਲੋ, ਗੋਬਿੰਦਗੜ੍ਹ ਲਾਉਂਗੇ 800 ਰੁਪਏ ਕਿਲੋ।
800 ਰੁਪਏ। ਅੱਛਾ, ਇੰਨਾ ਫਰਕ ਪੈਣਾ ਬਾਈ।
ਹਾਂਜੀ, ਇਹ ਚ 3 ਕਿਲੋ।
ਪੇਟੀ ਕਿੰਨਾ ਵਜਨ ਆ ਬਾਈ ਇਹਦੇ ਚ? 3 ਕਿਲੋ ਵਜਨ ਆ ਬਾਈ ਇਹਦੇ ਚ। ਤੇ ਵੇਖ ਲਓ ਤੁਸੀਂ ਕੁਆਲਿਟੀ ਯਾਰ, ਪੂਰਾ ਘੈਂਟ ਬਾਈ।
ਇਹ ਆਵਾਕਾਡੋ ਹੈ, ਜਵਾਨ ਹੋ ਜਾਊਗਾ।
ਜਿਹੜਾ ਬੁੱਢਾ ਖਾਊਗਾ ਉਹ ਵੀ ਜਵਾਨ ਹੋ ਜਾਊਗਾ, ਇੰਨੀ ਅਸਰ ਆ ਇਹਦੇ ਚ, ਇੰਨਾ ਅਸਰ ਆ ਬਾਈ।
ਹਾਂਜੀ,
ਤੇ ਬਾਈ ਅੰਗੂਰ ਕੀ ਰੇਟ ਦੇ ਦਿੰਦੇ ਆ?
ਇਹ 400 ਰੁਪਏ ਕਿਲੋ।
ਇਹਦਾ ਦੂਰੋਂ ਜਿਹੜੇ ਵਾਈਨ ਵੂਈਨ ਪੀਂਦੇ ਉਹਨਾਂ ਨੂੰ ਤਾਂ ਵਾਈਨ ਹੀ ਦਿਖਦੀ ਹੋਣੀ ਇਹਨੂੰ।
ਇਹ ਵਾਈਨ ਅੰਗੂਰ ਹੈ ਜੀ।
ਕੀ ਰੇਟ ਆ ਬਾਈ?
ਇਹ 1500 ਰੁਪਏ ਡੱਬਾ,
1500 ਰੁਪਈਏ ਦਾ ਡੱਬਾ ਜਾਨੀ ਹੋਊਗਾ ਬਾਈ। 5 ਕਿਲੋ ਵਜਨ, 6 ਕਿਲੋ ਵਜਨ ਆ ਬਾਈ, 1500 ਦਾ ਡੱਬਾ ਹਨਾ ਬਾਈ।
6 ਕਿਲੋ।
ਇੱਕ ਤੁਹਾਨੂੰ ਵਿਖਾ ਦਿੰਦਾ ਡਰੈਗਨ ਫਰੂਟ। ਪਹਿਲਾਂ ਆਪਣਾ ਲੋਕਲ ਵਾਲਾ ਡਰੈਗਨ ਫਰੂਟ ਚੱਲ ਕੇ ਗਿਆ, ਪਰ ਇਹ ਇੰਪੋਰਟਡ ਪੀਸ ਆ ਗਿਆ। ਤੁਹਾਨੂੰ ਪਤਾ ਇੰਪੋਰਟਡ ਮਹਿੰਗਾ ਹੁੰਦਾਗਾ ਬਾਈ। ਹਾਂਜੀ, ਲੈ ਵੀ ਇੱਧਰ ਡਰੈਗਨ ਫਰੂਟ ਤੇ ਖੜੇ ਸੀ ਆਪਾਂ। ਡਰੈਗਨ ਫਰੂਟ ਦਾ ਰੇਟ ਬਾਈ, ਲੋਕਲ ਡਰੈਗਨ ਫਰੂਟ ਬੰਦ ਹੋ ਗਿਆ ਜੀ ਹੁਣ?
ਲੋਕਲ ਆ ਰਿਹਾ ਵੀਰੇ, ਮੌਸਮ ਕਰਕੇ ਪੱਕ ਨਹੀਂ ਰਿਹਾ ਹਲੇ।
ਅੱਛਾ, ਮੌਸਮ ਕਰਕੇ ਹਲੇ ਪੱਕ ਨਹੀਂ ਰਿਹਾ, ਪੱਕੂਗਾ।
75 ਰੁਪਏ ਮਾਲ।
ਆ ਬਾਈ ਦੇ ਲਾ ਦਈਏ ਮੈਂ ਕਿਹਾ ਬਾਈ ਦੀ ਆਵਾਜ਼ ਵਧੀਆ ਆਊਗੀ ਹਨਾ। ਨਹੀਂ, ਮੌਸਮ ਹੁਣ ਕਦੋਂ ਕੁ ਆਉਣ ਲੱਗ ਜੂ ਆਪਣਾ ਲੋਕਲ ਬਾਈ? ਹਾਂ ਹਾਂ, ਪੂਰਾ ਹੋਊਗਾ ਬਾਈ। ਅੱਛਾ, ਹੋਇਆ ਨਹੀਂ ਹਲੇ ਵਿਆਹ?
ਨਾ ਨਾ ਵੀਰੇ ਨਾ, ਹਲੇ ਤਾਂ ਉਮਰ ਲਿਆਣੀ ਹੈ।
ਸਹੀ ਆ। ਅੱਛਾ ਬਾਈ, ਆਪਣਾ ਡਰੈਗਨ ਫਰੂਟ ਤੇ ਕਦੋਂ ਚੱਲ ਪੂ ਲੋਕਲ, ਮਤਲਬ ਆਪਣਾ
ਲੋਕਲ ਚੱਲ ਰਿਹਾ ਵੀਰੇ, ਮੌਸਮ ਕਰਕੇ ਪੱਕ ਨਹੀਂ ਰਿਹਾ, ਲਾਗਤ ਘੱਟ ਆ ਰਿਹਾ ਮਾਲ ਹਲੇ।
ਪੱਕ ਨਹੀਂ ਰਿਹਾ, ਘੱਟ ਆ, ਮਾਲ ਘੱਟ ਆ ਰਿਹਾ ਹਲੇ ਲੋਕ।
ਹਾਂਜੀ,
ਆਪਣੇ ਕਿੱਥੇ ਲੱਗਿਆ ਬਾਈ ਲੋਕਲ ਨੇੜੇ ਤੇੜੇ ਇੱਥੇ ਪਿੰਡਾਂ 'ਚ?
ਲੋਕਲ ਨਾਭੇ ਵੀ ਲੱਗਿਆ ਹੋਇਆ, ਸੁਰਜੀਤ ਪੈਲਸ ਕੋਲ ਲੱਗਿਆ ਹੋਇਆ ਵੀਰੇ, ਲੁਧਿਆਣੇ ਵੱਲ ਲੱਗਿਆ ਹੋਇਆ।
ਲੁਧਿਆਣੇ ਵੱਲ ਲੱਗਿਆ ਹੋਇਆ, ਸਾਰੇ ਪਾਸੇ ਏਰੀਏ 'ਚ ਯਾਨੀ ਚੰਗਾ ਹੈਗਾ ਮਾਲ। ਇਹਦਾ ਰੇਟ ਕਿੰਨਾ ਬਾਈ?
ਇਹ 1000 ਰੁਪਏ ਦੀ ਪੇਟੀ ਹੈ ਵੀਰੇ, 20 ਪੀਸ।
1000 ਰੁਪਏ ਦੀ ਪੇਟੀ। ਕਿੰਨੇ ਦਾਣੇ ਬਾਈ? 20 ਪੀਸ ਹੈਗੇ ਬਾਈ 1000 ਦੇ, ਯਾਨੀ 50 ਰੁਪਏ ਦਾ ਹੀ ਪੀਸ ਮਿਲ ਜਾਂਦਾ ਯਾਰ, ਮੁੱਕ ਦੀ ਗੱਲ ਹਨਾ।
ਹਾਂਜੀ ਵੀਰੇ, 1100 ਦੀ ਪੇਟੀ ਹੈ ਵੀਰੇ, ਪੇਟੀ
50-50 ਰੁਪਏ ਦਾ ਪੀਸ ਹੈ। 1100 ਰੁਪਏ ਦੀ ਪੇਟੀ। ਓਏ ਇਹ ਸੰਤਰੇ ਪਏ ਜਿਵੇਂ, ਇਹਦਾ ਕੀ ਰੇਟ ਆ?
ਹੈ 1100 ਰੁਪਏ।
ਇਹ ਬਾਈ ਆਪਣੇ ਇੱਧਰਲੇ ਸੰਤਰੇ ਨਹੀਂ, ਇੰਪੋਰਟਡ ਸੰਤਰੇ ਆ ਗਏ ਇਹ ਬਾਹਰਲੇ, ਤੁਹਾਨੂੰ ਦੱਸ ਦਿੰਦੇ ਆ। ਕੀ ਰੇਟ ਆ ਬਾਈ ਇਹ?
ਇਹ 2200 ਦੀ ਪੇਟੀ ਹੈ ਵੀਰੇ, 10 ਕਿਲੋ,
2200 ਰੁਪਏ ਦੀ ਪੇਟੀ ਆ, ਹੱਥ ਨਹੀਂ ਲਾਉਣ ਦਿੰਦੇ ਅਗਲੇ ਬਾਈ। 10 ਕਿਲੋ ਵਜਨ, 10 ਕਿਲੋ ਵਜਨ ਆ ਬਾਈ ਹਨਾ।
10 ਕਿਲੋ ਵੀਰੇ।
ਇੱਕ ਤੁਹਾਨੂੰ ਹੁਣ ਉਧਰੋਂ 250 ਵਾਲੀ ਪੇਟੀ ਵੀ ਵਿਖਾਈ ਆ, 300 ਵਾਲੀ ਵੀ ਵਿਖਾਈ ਆ।
ਨਹੀਂ ਵੀਰੇ,
ਆਹ ਪੇਟੀ ਦਾ ਰੇਟ ਤੁਹਾਨੂੰ 10 ਕਿਲੋ ਵਜਨ ਆ ਬਾਈ ਇਹਦੇ ਚ।
ਭਈਆ 8 ਕਿਲੋ ਮਾਲ,
ਤੇ ਬਾਈ ਆਹ ਕਿੰਨੇ ਦੇਣਾ ਸੀ?
5 ਕਿਲੋ ਵੀਰੇ, 1500,
5 ਕਿਲੋ ਵਾਲਾ ਹੀ ਆ ਇਹ।
5 ਕਿਲੋ 1500 ਦਾ।
ਕਿੰਨੇ ਦਾ? 1500 ਦਾ। ਲੈ ਬਾਈ ਹੁਣ ਪੇਟੀ 250 ਵਾਲੀ ਵੀ ਵੇਖੀ ਆ ਤੁਸੀਂ, 300 ਵਾਲੀ ਵੀ।
ਕੋਈ ਨਾ ਐਪਲ ਹੈ ਨਿਊਜ਼ੀਲੈਂਡ ਦਾ।
ਆਹ ਕੁਆਲਿਟੀ ਵੇਖੋ ਤੁਸੀਂ ਬਾਈ, ਬਹੁਤ ਘੈਂਟ ਕੁਆਲਿਟੀ ਆ ਬਾਈ।
ਨਹੀਂ ਲੱਗਣਾ
ਸਾਰਾ ਆਲ ਓਵਰ ਵੈਰਾਈਟੀ ਜਿਹੜੀ ਗਣਾਈ ਆ, ਵਿੱਚ ਤੁਹਾਡੀਆਂ ਰਿਕਾਰਡ ਹੋ ਜਾਣੀਆਂ ਗੱਲਾਂ।
ਕਿਆ ਚੀਜ਼ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਹੋਰ ਭਰਾ ਠੀਕ ਹੈ ਜੀ। ਨੰਬਰ ਕਿੰਨਾ ਆ ਗਿਆ ਬਾਈ ਆਪਣਾ?
ਬਹੁਤ ਵਧੀਆ ਹੈ। ਆਪਣੇ 22 ਨੰਬਰ ਸ਼ੋਪ ਹੈ, 20 22 ਗਰਗ ਐਂਡ ਕੰਪਨੀ, 6253,
22 ਨੰਬਰ ਸ਼ਾਪ 98155 62553। 6 ਆਹੋ ਮਿੱਟੀ ਜੰਮੀ ਪਈ ਹੈ ਯਾਰ ਹਨਾ। ਇੱਕ ਮਿੰਟ, 9815562653।
ਸਾਫ ਕਰਾਉਣ ਵਾਲਾ ਹੈ।
ਹਾਂ ਸਹੀ ਹੈ ਬਾਈ, ਬਾਈ ਦਾ ਨੰਬਰ ਆ ਗਿਆ, ਕਨੈਕਟ ਕਰ ਲਿਓ ਜੀ ਹਨਾ। ਠੀਕ ਹੈ ਬਾਈ ਜੀ, ਬਹੁਤ ਬਹੁਤ ਮਿਹਰਬਾਨੀ ਭਰਾ, ਸਤਿ ਸ੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ।
ਲਓ ਬਾਈ, ਤੇ ਇੱਧਰ ਹੋਰ ਕਾਫੀ ਵੈਰਾਈਟੀਆਂ ਜਿਹੜੀਆਂ ਬਾਈ ਆਪਾਂ ਵਿਖਾਈਆਂ ਜੀ। ਤੇ ਵੀਡੀਓ ਚੰਗੀ ਲੱਗਦੀ ਹੈ ਸ਼ੇਅਰ ਜ਼ਰੂਰ ਕਰ ਦਿਓ ਜੀ, ਕਿੱਥੋਂ ਕਿੱਥੋਂ ਵੀਰ ਭਰਾ ਵੀਡੀਓ ਵੇਖੀ ਜਾਂਦੇ ਆ ਹਨਾ। ਤੇ ਨਾਲੇ ਨਾ ਇੱਕ ਗੱਲ ਹੋਰ ਦੱਸਿਓ ਜੀ ਵੀ ਕਿਹੜੀ ਕਿਹੜੀ ਵੈਰਾਈਟੀ ਦੇ ਤੁਸੀਂ ਰੇਟ ਵੇਖਣੇ ਆ ਇੱਥੇ, ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ, ਕਮੈਂਟ ਬਾਕਸ 'ਚ ਜ਼ਰੂਰ ਲਿਖਿਆ ਕਰੋ ਵੀਰ ਵੀ ਆਹ ਵੈਰਾਈਟੀ ਦੇ ਜਿਹੜੇ ਰੇਟ ਵੇਖਣੇ ਆ। ਮੁੱਕ ਦੀ ਗੱਲ ਇਹ ਆ ਬਾਈ, ਇੱਥੇ ਸੇ ਬਹੁਤ ਆਈ ਜਾਂਦਾ। ਸੇ ਦਾ ਤਾਂ ਮੈਂ ਨਾ ਹੱਥ ਨਹੀਂ ਕੋਈ, ਇੱਥੋਂ ਲੱਗ ਜਾਓ ਜੇ ਸੇ ਹੀ ਸੇ, ਸੇ ਹੀ ਸੇ ਤੁਹਾਨੂੰ ਮੰਡੀ ਦੇ ਵਿੱਚ ਦਿਸਣਾ ਬਾਈ। ਇਧਰ ਸੇ ਹੀ ਸੇ, ਸੇ ਹੀ ਸੇ, ਸਾਰੇ ਪਾਸੇ ਜਾਣੀ ਸੇ ਹੀ ਸੇ ਪਿਆ ਬਾਈ। ਵੇਖੋ ਇਧਰ, ਵੇਖੋ ਇਧਰ, ਲਓ ਬਾਈ, ਆ ਵੀ ਸੇ ਹੀ ਸੇ ਬਾਈ, ਇਧਰ ਵੀ ਸੇ ਹੀ ਸੇ ਬਾਈ।
6 किलो कांटा है ना।
ਆ ਅਮਰੂਦ ਪਿਆ ਬਾਈ ਇਧਰ ਲੋਕਲ ਵਾਲਾ ਹਨਾ। ਤੇ ਚਲੋ ਬਾਈ ਠੀਕ ਆ, ਮਿਲਤੇ ਹੈ ਕੱਲ ਨੂੰ ਨਵੀਂ ਵੀਡੀਓ ਦੇ ਵਿੱਚ ਹਾਜ਼ਰ ਹੋਵਾਂਗੇ ਬਾਈ Pendu Kitta ਚੈਨਲ ਤੇ। ਮਿੱਤਰੋ ਧੰਨਵਾਦ ਤੁਹਾਡਾ ਬਹੁਤ ਬਹੁਤ ਸਾਰੇ। ਕੱਲ ਨੂੰ ਆਪਾਂ ਸਬਜ਼ੀ ਦੀ ਵੀਡੀਓ ਲੈ ਕੇ ਆਵਾਂਗੇ, ਅੱਜ ਫਲਾਂ ਦੀ ਬਣਾਈ ਆ, ਕੱਲ ਨੂੰ ਸਬਜ਼ੀ ਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਬਾਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਜਿਹੜੇ ਵੀਰ ਭਰਾ ਨਵੇਂ ਜੁੜਦੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਬਾਕੀ ਇੱਥੋਂ ਦੇ ਆਪਾਂ ਪਰਸੋਂ ਫੇਰ ਫਲਾਂ ਦੀ ਵੀਡੀਓ ਬਣਾਵਾਂਗੇ, ਕੱਲ ਨੂੰ ਸਾਰੀ ਜਿਹੜੀ ਸਬਜ਼ੀ ਦੀ ਵੀਡੀਓ ਬਣਾਵਾਂਗੇ ਆਪਾਂ। ਕੱਲ ਵੀ ਜਿਹਨੇ ਸਬਜ਼ੀ ਦੇ ਰੇਟ ਵੇਖਣੇ ਆ, ਕੱਲ ਵਾਲੇ ਅੱਜ ਸੇਮ ਹੀ ਹੋਣਗੇ ਕਿਉਂਕਿ ਕੱਲ ਵੀਡੀਓ ਅਪਲੋਡ ਕੀਤੀ ਆ। ਤੇ ਸਬਜ਼ੀ ਦੇ ਰੇਟ ਜਿਹਨੇ ਵੀਰ ਨੇ ਵੇਖਣੇ ਆ ਆਪਣੇ ਚੈਨਲ ਤੇ ਜਾ ਕੇ ਖੰਨੇ ਸਬਜ਼ੀ ਮੰਡੀ ਦੇ ਰੇਟ ਜਿਹੜੇ ਵੀਰ ਭਰਾ ਵੇਖ ਸਕਦੇ ਆ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਜੀ।